ਕੇ ਹੋਰ ਨਾ ਕਰ ਸਕੀਏ।
ਸਾਹਿਬ, ਇੱਥੇ ਜਿਹੜਾ ਕਰਿਕੂਲਮ ਲਿਆਂਦਾ ਸੀਗਾ ਜਿਹਦੇ ਵਿੱਚ ਬੱਚਿਆਂ ਨੂੰ ਪ੍ਰਾਈਵੇਟ ਪਾਰਟ ਬਾਰੇ ਜਾਣਕਾਰੀ ਦੇਣੀ ਸੀ, ਸਭ ਤੋਂ ਵੱਧ ਵਿਰੋਧ ਅਸੀਂ ਤੇ ਮੁਸਲਮਾਨ ਲੋਕਾਂ ਨੇ ਕੀਤਾ।
ਨਹੀਂ ਫਿਰ ਨਾ ਮੈਂ ਮੈਂ ਉਦੋਂ ਵੀ ਬੋਲੀ ਸੀ,
ਉਹਦੇ ਵਿੱਚ ਅਸੀਂ ਕਿਹਾ ਜੀ ਚਾਰ ਚਾਰ ਸਾਲ ਦੇ ਬੱਚੇ ਨੂੰ ਬੈਡ ਟੱਚ, ਗੁੱਡ ਟੱਚ ਹੁਣ ਵੀ ਅੱਜ ਵੀ ਬੱਚੇ ਸਿੱਖਦੇ ਆ ਨਿੱਕੇ ਨਿੱਕੇ ਸਾਡੇ।
ਦੇਖੋ ਇਹ ਤੇ ਉਹਦੇ ਵਿੱਚ ਬੇੜੀਆਂ ਪਾ ਕੇ, ਪੈਰਾਂ ਦੇ ਵਿੱਚ ਹੱਥਕੜੀਆਂ ਲਾ ਕੇ, ਬਿਲਕੁਲ ਇਹ ਜਲੀਲ ਕਰਨ ਵਾਲੀ ਗੱਲ ਹੈ, ਹਿਊਮਨ ਰਾਈਟਸ ਦੀ ਉਲੰਘਣਾ ਇਹ ਮਨੁੱਖ ਦੀ ਜਿਹੜੀ ਹਿਊਮਨ ਡਿਗਨਿਟੀ ਹੈ ਉਹਨੂੰ ਮਤਲਬ ਤੁਸੀਂ ਸੱਟ ਮਾਰਦੇ ਹੋ ਤੇ ਉਹਨੂੰ ਟਾਰਚਰ ਕਰਦੇ ਹੋ, ਜਿਹੜਾ ਕਿ
ਉਹ ਜਲੀਲ ਕਰਨ ਦੀ ਗੱਲ ਸੀਗੀ ਨਾ। ਤੇ ਹੁਣ ਇਹ ਹੋਇਆ ਕਿ ਵੀਹ ਪਰਸੈਂਟ ਜਿਹੜੀ ਗੈਸ ਤੇ ਪੈਟਰੋਲੀਅਮ ਜਾਂ ਜੋ ਵੀ ਐਨਰਜੀ ਦੇ ਹੈਗੇ ਆ, ਇਹ ਅਸੀਂ America ਕੋਲੋਂ ਖਰੀਦਾਂਗੇ, ਤੇ ਇਹਦਾ ਫੌਰੀ ਪ੍ਰਭਾਵ ਤੇ ਕਹਿੰਦੇ ਪਏਗਾ ਕਿ ਇੰਡੀਆ 'ਚ ਗੈਸ ਸਿਲੰਡਰ ਸਸਤਾ ਹੋਊਗਾ, ਥੋੜਾ ਪੈਟਰੋਲ ਵੀ ਸਸਤਾ ਹੋ ਸਕਦਾ। ਪਰ ਇੱਕ ਸਾਲ ਦਾ ਸਮਝੌਤਾ ਹੋਇਆ, ਉਹਦਾ ਅਸਰ ਇਹ ਹੋ ਰਿਹਾ ਕਿ ਟਰੰਪ ਸਾਹਿਬ ਨੇ ਗੋਲਮੋਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਉਹਨਾਂ ਨੇ ਸਾਡੀ ਗੱਲ ਮੰਨ ਲਈ ਆ ਤੇ ਹੌਲੀ ਹੌਲੀ ਉਹ ਰਸ਼ੀਆ ਕੋਲੋਂ ਘਟਾ ਦੇਣਗੇ।
ਡਿਕਟੇਟਰਸ਼ਿਪ ਹੈ ਇਹ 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 ਨਹੀਂ ਚੱਲਣੀ ਚਾਹੀਦੀ।
ਹਾਂ,
ਮਿਊਚੁਅਲ ਅੰਡਰਸਟੈਂਡਿੰਗ, ਮਿਊਚੁਅਲ ਤੁਸੀਂ ਭਲਾਈ ਹੈ ਜਿਹੜੀ ਉਹਨੂੰ ਸਾਹਮਣੇ ਰੱਖ ਕੇ
ਨਹੀਂ ਪਤਾ ਉਹ ਫਿਰ ਆਈਡੀਆ ਗੱਲ ਹੋ ਗਈ, ਨਹੀਂ ਚੱਲਣੀ ਚਾਹੀਦੀ, ਪਰ ਚੱਲ ਰਹੀ ਹੈ ਨਾ।
ਹਾਂ ਚੱਲ ਤਾਂ ਰਹੇ, ਪਰ ਇਹਦਾ ਹੁਣ ਇਹ ਕੀ ਕੀਤਾ ਜਾ ਸਕਦਾ? ਇਹ ਤਾਂ ਹੁਣ ਗਵਰਨਮੈਂਟ ਨੇ ਆਪਣੀ ਸਟਰੈਂਥ ਦਿਖਾਉਣੀ ਚਾਹੀਦੀ ਹੈ, ਨਹੀਂ ਤਾਂ ਮੋਦੀ ਸਾਹਿਬ ਨੂੰ ਸਟਰੈਂਥ ਦਿਖਾਉਣੀ ਚਾਹੀਦੀ ਸੀ ਨਾ।
Punjab twenty four seven T V ਤੇ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill, ਮੇਰੇ ਨਾਲ ਨੇ ਸਿੱਖ ਸਕਾਲਰ ਨੇ ਡਾਕਟਰ ਗੁਰਨਾਮ ਕੌਰ। ਹਰ ਹਫਤੇ ਅਸੀਂ ਤੁਹਾਡੀ ਸੇਵਾ 'ਚ ਹੁੰਦੇ ਹਾਂ ਪੇਸ਼। ਸਾਡਾ ਸਭ ਤੋਂ ਜਿਹੜਾ ਸਾਡਾ ਬਦਨਮਾ ਧੱਬਾ ਲੱਗਦਾ ਆ, ਉਹ ਆ ਸਾਡੇ ਬੱਚਿਆਂ ਦਾ ਪ੍ਰੋਸੀਕਿਊਸ਼ਨ ਵੱਲ ਜਾਣਾ। ਇਹਦੇ ਬਾਰੇ ਵਿੰਡਸਰ ਯੂਨੀਵਰਸਿਟੀ 'ਚ ਇੱਕ ਪ੍ਰੋਫੈਸਰ ਸੀ, ਸ਼ਾਇਦ ਲੇਡੀ, ਆਪਣੀ ਇੰਡੀਅਨ ਮੂਲ ਦੀ, ਅੱਜ ਕੱਲ੍ਹ ਟੋਰਾਂਟੋ 'ਚ ਹੀ ਆ। ਉਹਨਾਂ ਨੇ ਇੱਕ ਰਿਸਰਚ ਕੀਤੀ ਸੀ ਤੇ ਉੱਤੇ ਪੇਪਰ ਆਇਆ ਸੀਗਾ, ਪਰ ਉਹਦਾ ਇੰਨਾ ਵਿਰੋਧ ਹੋਇਆ ਕਿ ਲੋਕਾਂ ਨੇ ਉਹ ਬੀਬੀ ਦਾ ਹੀ ਕਿਸੇ ਬਾਈਕਾਟ ਕਰ ਲਿਆ ਕਿਸਮ ਦਾ। ਮੈਂ ਵੀ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਵੀ ਆਪਾਂ ਗੱਲ ਕਰਾਂਗੇ ਇੱਥੇ, ਇੱਥੇ ਹੀ ਨੇ ਉਹ, ਪਰ ਅਸੀਂ ਉਹਨੂੰ ਅਸੈਪਟ ਕਰਨ ਨੂੰ ਤਿਆਰ ਨਹੀਂ ਗੇ, ਮੈਂਟਲੀ ਅਸੀਂ ਅਸੈਪਟ ਕਰਨ ਨੂੰ ਤਿਆਰ ਨਹੀਂ, ਹਕੀਕਤ ਗਰਾਊਂਡ ਕੁਝ ਹੋਰ ਹੁੰਦੀ ਆ। ਇਹਦੇ ਬਾਰੇ ਤੁਹਾਡਾ ਕੀ ਖਿਆਲ?
ਦੇਖੋ ਇਹਦਾ ਮੈਂ ਇੱਥੇ ਦੀ ਸਨ ਅਖਬਾਰ ਨਿਕਲਦੀ ਹੈ, ਹੈ ਨਾ, ਮੇਰੇ ਵੱਡੇ ਬੇਟੇ ਨੂੰ ਸ਼ੌਕ ਹੁੰਦਾ ਸੀ ਵੀ ਇੰਗਲਿਸ਼ ਦੀ ਅਖਬਾਰ ਘਰ 'ਚ ਜ਼ਰੂਰ ਆਉਣੀ ਚਾਹੀਦੀ ਹੈ।
ਹਾਂਜੀ,
ਉਹ ਜਾਂ ਉਹ ਸਨ ਲਾਉਂਦਾ ਹੁੰਦਾ ਸੀ ਜਾਂ ਉਹ ਟੋਰਾਂਟੋ ਸਟਾਰ ਹੈ ਉਹ ਲਾਇਆ ਹੁੰਦਾ ਸੀ। ਮੈਂ ਉਹਨਾਂ ਵਿੱਚ ਬਹੁਤ ਸਾਰੇ ਕੇਸਿਸ ਪੜ੍ਹਦੀ ਰਹੀ ਹਾਂ। ਉਹ ਕੱਲੀਆਂ ਮਤਲਬ ਏਸ਼ੀਅਨ ਜਾਂ ਕਹਿ ਲਓ ਸਾਡੀਆਂ ਕੁੜੀਆਂ ਨਹੀਂ, ਉਹ ਇੱਥੋਂ ਦੀਆਂ ਕੁੜੀਆਂ ਨੂੰ ਵੀ ਅਲਿਓਰ ਕਰਕੇ ਬਥੇਰੇ ਲੋਕ ਉਹ ਕੋਈ ਬਾਨਵੇਂ। ਇਹ ਇਹ ਵੀ ਆਪਾਂ ਜਨਰਲਾਈਜ਼ ਨਹੀਂ ਕਰ ਸਕਦੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਹਾਂ ਜਿੰਨੀਆਂ ਸਾਰੀਆਂ ਸਟੂਡੈਂਟਸ ਆਉਂਦੀਆਂ ਉਹ ਇਸੇ ਚੱਕਰ ਦੀ, ਇਹ ਬਹੁਤ ਮਾੜੀ ਗੱਲ ਹੈ। ਇਹ ਇਹ ਵੀ ਹੁਣ
ਨਹੀਂ ਨਹੀਂ ਨਹੀਂ, ਜੇ ਕਿਸੇ ਨੇ ਡਾਟਾ ਕਰਕੇ ਲਿਆਂਦਾ ਵਾ, ਸਟੱਡੀ ਕੀਤੀ ਆ, ਉਹ ਗੱਲ ਕੀਤੀ ਆ ਨਾ, ਉਹਨੂੰ ਗੱਲ ਨਹੀਂ ਨਾ ਦਿੰਦੇ ਆਪਾਂ, ਗੱਲ ਤੇ ਆ ਵੀ ਆਪਾਂ ਨੂੰ ਦਬਾ ਦਿੰਦੇ ਆ।
ਨਾ ਉਹ ਉਹ ਗੱਲ ਕਰੇ, ਉਹ ਗੱਲ ਕਰੇ ਨਾ ਵੀ ਕਿਵੇਂ, ਗੱਲ ਨਹੀਂ ਨਹੀਂ, ਉਹਨੂੰ ਕੌਣ ਰੋਕਦਾ? ਕੋਈ ਨਹੀਂ ਰੋਕਦਾ ਹੈਗਾ।
ਬਹੁਤ ਰੋਕਦੇ ਡਾਕਟਰ ਸਾਹਿਬ, ਇਹ ਨਹੀਂ ਗੱਲ ਤੁਸੀਂ ਕਰਕੇ ਸਟੇਜ ਤੇ ਵੇਖ ਲਿਓ, ਉਸੇ ਵੇਲੇ ਲੋਕੀ ਲਾਹਨਤਾਂ ਪਾਉਣ ਲੱਗ ਪੈਣਗੇ। ਹੁਣ ਆਪਾਂ ਹੀ ਕਰਾਂਗੇ।
ਨਹੀਂ, ਜਦੋਂ ਤੁਸੀਂ ਫਿਗਰਸ ਐਂਡ ਫੈਕਟਸ ਰੱਖੋਗੇ, ਹੈਨਾ, ਤੇ ਫਿਰ ਤਾਂ ਪਤਾ ਲੱਗੂਗਾ ਹੀ ਫਿਰ।
ਹਾਂ ਹਾਂ, ਪਰ ਸਾਡੀ ਸੁਸਾਇਟੀ ਦਾ ਮਾਈਂਡਸੈਟ ਜਿਹੜਾ ਨਾ ਉਹ ਫਿਊਡਲ ਆ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਭਾਵੇਂ ਸਾਡੀ ਥੱਲੇ ਹੋ ਵੀ ਰਿਹਾ ਹੁੰਦਾ, ਪਰ ਅਸੀਂ ਉਹਨੂੰ ਅਸੈਪਟ ਕਰਨ ਨੂੰ ਤਿਆਰ ਨਹੀਂ।
ਨਹੀਂ ਦੇਖੋ, ਇਹ ਤਾਂ ਹੁਣ ਜਿਵੇਂ ਸਪੋਜ਼ ਕੀਤਾ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ, ਹਨਾ, ਤੁਸੀਂ ਨਸ਼ਰ ਕਰਨ ਦੀ ਗੱਲ ਕਰਦੇ ਹੋ, ਰੇਪ ਦਾ ਐਗਜ਼ਾਮਪਲ ਲੈਂਦੇ ਹਾਂ। ਉਹ ਪਹਿਲਿਆਂ 'ਚ ਹੁੰਦਾ ਸੀਗਾ ਵੀ ਹਾਏ ਹਾਏ ਕੀ ਕੋਈ ਲੋਕੀ ਕੀ ਕਹਿਣਗੇ, ਇਦਾਂ ਦਾ ਇੰਸੀਡੈਂਟ ਹੋਊਗਾ, ਵੀ ਇਹ ਗੱਲ ਬਾਹਰ ਹੀ ਨਾ ਆਵੇ। ਹੁਣ ਬੱਚਿਆਂ ਨੂੰ ਸਾਈਕੋਲੋਜੀਕਲੀ ਇਸ ਗੱਲ ਲਈ ਪ੍ਰੇਰਿਆ ਜਾਂਦਾ ਕਿ ਜੇ ਤੁਹਾਡੇ ਨਾਲ ਕੋਈ ਇਦਾਂ ਦੀ ਘਟਨਾ ਹੁੰਦੀ ਹੈ, ਤੁਸੀਂ ਆਪਣਾ ਮਤਲਬ ਮੈਡੀਕਲ ਵੀ ਕਰਾਓ, ਤੁਸੀਂ ਉਹਦੀ ਕੰਪਲੇਂਟ ਵੀ ਕਰੋ, ਤੁਸੀਂ ਦੋਸ਼ੀ ਨੂੰ ਸਜ਼ਾ ਦਵਾਓ ਤਾਂ ਕਿ ਉਹ ਅੱਗੇ ਜਾ ਕੇ ਹੋਰ ਨਾ ਕਰ ਸਕੇ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਥੇ ਜਿਹੜਾ ਕਰਿਕੂਲਮ ਲਿਆਂਦਾ ਸੀਗਾ ਜਿਹਦੇ ਵਿੱਚ ਬੱਚਿਆਂ ਨੂੰ ਪ੍ਰਾਈਵੇਟ ਪਾਰਟ ਬਾਰੇ ਜਾਣਕਾਰੀ ਦੇਣੀ ਸੀ, ਸਭ ਤੋਂ ਵੱਧ ਵਿਰੋਧ ਅਸੀਂ ਤੇ ਮੁਸਲਮਾਨ ਲੋਕਾਂ ਨੇ ਕੀਤਾ।
ਨਹੀਂ ਫਿਰ ਨਾ, ਮੈਂ ਮੈਂ ਉਦੋਂ ਵੀ ਬੋਲੀ ਸੀ।
ਉਹਦੇ ਵਿੱਚ ਅਸੀਂ ਕਿਹਾ ਜੀ ਚਾਰ ਚਾਰ ਸਾਲ ਦੇ ਬੱਚੇ ਨੂੰ ਬੈਡ ਟੱਚ ਗੁੱਡ ਟੱਚ ਹੁਣ ਵੀ ਅੱਜ ਵੀ ਬੱਚੇ ਸਿੱਖਦੇ ਆ ਨਿੱਕੇ ਨਿੱਕੇ ਸਾਡੇ।
ਦੇਖੋ, ਇਹ ਉਹ ਵੀ ਸਾਰੇ ਨਹੀਂ ਅਪੋਜ਼ ਕਰਦੇ, ਕੁਝ ਲੋਕਾਂ ਨੇ ਅਪੋਜ਼ ਕੀਤਾ ਸੀਗਾ। ਮੈਂ ਤਾਂ ਉਦੋਂ ਵੀ ਮੈਂ ਕਿਹਾ ਸੀ ਵੀ ਇਹ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਕੀ ਜੇ ਅਸੀਂ ਬੱਚਿਆਂ ਨੂੰ ਇਹ ਦੱਸਾਂਗੇ ਨਹੀਂ ਵੀ ਤੁਹਾਡੇ ਨਾਲ ਕਿਹੜੀ ਗੱਲ ਜੇ ਵਾਪਰੂਗੀ ਉਹ ਗਲਤ ਹੈ ਤੇ ਕਿਹੜੀ ਠੀਕ ਹੈ, ਤੇ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਪ੍ਰੋਟੈਕਟ ਕਰਨੀ ਆ। ਇਹ ਮੈਂ ਉਦੋਂ ਵੀ ਸ਼ਾਇਦ ਲਿਖਿਆ ਵੀ ਸੀ ਜਾਂ ਮੈਂ ਕਿਤੇ ਬੋਲੀ ਵੀ ਸੀਗੀ ਕਿ ਸਾਨੂੰ ਇਸ ਗੱਲ ਨੂੰ ਬਿਲਕੁਲ ਅਪੋਜ਼ ਨਹੀਂ ਕਰਨਾ ਚਾਹੀਦਾ, ਬੱਚਿਆਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਕਿਉਂਕਿ ਬਹੁਤੇ ਇਦਾਂ ਦੀ ਜਿਹੜੀ ਗੜਬੜ ਹੁੰਦੀ ਹੈ, ਬਹੁਤੇ ਤੁਹਾਡੇ ਜਿਹੜੇ ਕਲੋਜ਼ ਫਰੈਂਡਸ ਹੁੰਦੇ ਨੇ ਜਾਂ ਤੁਹਾਡੇ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਦੇ ਥਰੂ ਹੀ ਕੀਤੀ ਜਾਂਦੀ ਹੈ। ਤੇ ਇਹ ਜੇ ਬੱਚਿਆਂ ਨੂੰ ਨਹੀਂ ਪਤਾ ਹੋਊਗਾ, ਉਹ ਆਪਣੇ ਆਪ ਨੂੰ ਪ੍ਰੋਟੈਕਟ ਕਿਸ ਤਰ੍ਹਾਂ ਕਰਨਗੇ? ਇਹ ਕੁੜੀਆਂ ਨਾਲ ਹੀ ਨਹੀਂ ਵਾਪਰਦਾ। ਆਪਾਂ ਅਸੀਂ ਕਿੰਨਾ ਮਤਲਬ ਪਿੱਛੇ ਕਿੰਨਾ ਰੌਲਾ ਪਿਆ, ਜਿਹੜੇ ਕੈਥੋਲਿਕ ਸਕੂਲ ਨੇ ਉਹਨਾਂ ਦੇ ਵਿੱਚ ਪਾਦਰੀਆਂ ਦੇ ਉੱਤੇ ਦੋਸ਼ ਲੱਗੇ ਨੇ, ਉਹਦੇ ਲੱਗੇ ਨੇ, ਇਵਨ ਲੜਕਿਆਂ ਨੂੰ ਵੀ ਮਤਲਬ ਖਰਾ ਕੀਤਾ ਜਾਂਦਾ ਹੈ।
ਹੂੰ ਹੁਣ ਵੀ ਪਰ ਪਰ ਪਤਾ ਗੱਲ ਕੀ ਆ, ਕਈ ਵਾਰ
ਇਹ ਇਹ ਚੀਜ਼ਾਂ ਦੇਖੋ ਮਾਡਰਨ ਯੁੱਗ ਦੇ ਵਿੱਚ ਇਹ ਹੁਣ ਜਦੋਂ ਘਰੋਂ ਬੱਚੇ ਬਾਹਰ ਨਿਕਲਦੇ ਨੇ, ਸਾਨੂੰ ਇਹ ਚੀਜ਼ਾਂ ਐਕਸੈਪਟ ਵੀ ਕਰਨੀਆਂ ਪੈਣੀਆਂ ਤੇ ਸਾਨੂੰ ਇਸ ਚੀਜ਼ ਵੱਲ ਆਉਣਾ ਵੀ ਪਊਗਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਵੀ ਐਜੂਕੇਟ ਕਰੋ ਤੇ ਸਕੂਲ ਦੇ ਵਿੱਚ ਵੀ ਇਹ ਐਜੂਕੇਸ਼ਨ ਦਾ ਪਾਰਟ ਹੋਣਾ ਚਾਹੀਦਾ ਹੈ।
ਬਿਲਕੁਲ ਇੱਥੇ ਹੈਗਾ ਜੀ, ਕੋਈ ਸ਼ੱਕ ਨਹੀਂ।
ਹਾਂ, ਬਿਲਕੁਲ ਬਿਲਕੁਲ
ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਇਦਾਂ ਕਹਿ ਦਿੰਦੇ ਹਾਂ ਨਾ ਵੀ ਕੋਈ ਗੋਰਿਆਂ 'ਚ ਵੀ ਚੱਲਦਾ, ਕਾਲਿਆਂ 'ਚ ਵੀ ਚੱਲਦਾ, ਫਲਾਣਾ ਚੱਲਦਾ, ਇਹਦਾ ਮਤਲਬ ਹੁੰਦਾ ਵੀ ਅਸੀਂ ਉਹਨੂੰ ਉਹ ਗੱਲ ਨੂੰ ਐਕਸੈਪਟ ਨਹੀਂ ਕਰ ਰਹੇ।
ਐਕਸੈਪਟ ਨਹੀਂ ਕਰ ਰਹੇ।
ਇਦਾਂ ਨਹੀਂ ਕਰਨਾ ਚਾਹੀਦਾ ਆਪਾਂ ਨੂੰ।
ਮੈਂ ਇਹ ਨਹੀਂ ਗੱਲ ਹੈਗੀ, ਮੈਂ ਕਹਿੰਦੀ ਵੀ ਆਪਾਂ ਜਨਰਲਾਈਜ਼ ਨਹੀਂ ਕਰ ਸਕਦੇ ਵੀ ਹਾਂ ਇੱਕੋ ਹੀ ਕਮਿਊਨਿਟੀ ਦੇ ਕਰ ਰਹੇ ਨੇ।
ਨਹੀਂ ਨਹੀਂ, ਜਨਰਲਾਈਜ਼ ਤੇ ਕਿਸੇ ਚੀਜ਼ ਨੂੰ ਨਹੀਂ ਕਰ ਸਕਦੇ।
ਹਾਂ, ਨਹੀਂ ਕਰ ਸਕਦੇ ਹੈਗੇ ਆਪਾਂ।
ਹੁਣ ਉਹ ਦਵਿੰਦਰਪਾਲ ਰਾਂ ਦਾ ਮੈਂ ਜੇ ਉਹਨਾਂ ਨੇ ਕੱਲ੍ਹ ਹੀ ਪਾਇਆ ਪ੍ਰੋਗਰਾਮ, ਪੰਜਾਬੀ ਟ੍ਰਿਬਿਊਨ ਚ ਰਹੇ ਨੇ ਤੇ ਬੜਾ ਸੋਹਣਾ ਖੋਜੀ ਪੱਤਰਕਾਰ ਆ। ਇੱਕ Punjab ਦੇ ਟੀਚਰ ਦੀ ਸਟੋਰੀ ਪਾਈ, ਸੱਤਵੀਂ ਜਮਾਤ ਦੀ ਪੜ੍ਹਦੀਆਂ ਦੋ ਬੱਚੀਆਂ ਨਾਲ ਉਹ ਬੰਦਾ ਬੜੇ ਚਿਰ ਤੋਂ ਮਿਸਬਿਹੇਵ ਕਰ ਰਿਹਾ। ਕੁੜੀਆਂ ਇੰਨੀਆਂ ਡਰ ਗਈਆਂ, ਡਿਪਰੈਸ਼ਨ ਚਲ ਗਈਆਂ, ਉਹ ਘਰ ਬਹਿ ਗਈਆਂ। ਤੇ ਜਦੋਂ ਘਰਦਿਆਂ ਨੂੰ ਪਤਾ ਲੱਗਾ, ਗੱਲ ਬਾਹਰ ਨਿਕਲੀ, ਤੇ ਉਹ ਜਾ ਕੇ ਪਤਾ ਨਹੀਂ ਉਹਨਾਂ ਗਰੀਬਾਂ ਨੂੰ ਪੈਸੇ, ਕਿ ਪਹਿਲੀ ਗੱਲ ਤੇ ਸਰਕਾਰੀ ਸਕੂਲਾਂ 'ਚ ਅੱਜ ਕੱਲ੍ਹ ਆਪਾਂ ਨੂੰ ਪਤਾ ਉੱਥੇ ਕਿੰਨਾ ਦੇ ਬੱਚੇ ਪੜ੍ਹਦੇ ਆ, ਬਹੁਤ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਤੇ ਉਹਨਾਂ ਨਾਲ ਉਹ ਕੰਪਰੋਮਾਈਜ਼ ਕਰ ਲੈਂਦਾ ਆ।
ਹੂੰ ਹੂੰ
ਬਾਅਦ 'ਚ ਇਹ ਗੱਲ ਜਿਹੜਾ ਉੱਥੋਂ ਦੀ ਮਿਨਿਸਟਰ ਹੈ ਮੇਰੇ ਖਿਆਲ ਬੀਬੀ ਬਲਜੀਤ ਕੌਰ ਹੈ ਸਾਡੇ ਅੱਜ ਕੱਲ੍ਹ, ਉਹ ਬੱਚਿਆਂ ਦੀ ਤੇ ਔਰਤਾਂ ਦੇ ਮਾਮਲਿਆਂ ਦੀ ਮਿਨਿਸਟਰ, ਉਹਦੀ ਨਜ਼ਰ ਚ ਆਉਂਦੀ ਆ ਤੇ ਉਹ ਕਹਿੰਦੀ ਕਿ ਇਸ ਇਸ਼ੂ ਦੇ ਉੱਤੇ ਕੰਪਰੋਮਾਈਜ਼ ਕਿੱਦਾਂ ਹੋ ਸਕਦਾ, ਕੰਪਰੋਮਾਈਜ਼ ਕਿੱਦਾਂ ਹੋ ਸਕਦਾ?
ਹਾਂ, ਨਹੀਂ ਕਰਨਾ ਚਾਹੀਦਾ ਨਾ। ਦੇਖੋ, ਇਹ ਤਾਂ ਮੈਂ ਵੀ ਕਹਿੰਦੀ ਵੀ ਆਪਣੇ ਬੱਚਿਆਂ ਨੂੰ ਤੁਸੀਂ ਐਜੂਕੇਟ ਵੀ ਕਰੋ ਤੇ ਕੰਪਰੋਮਾਈਜ਼ ਵੀ ਨਾ ਕਰੋ।
ਅੱਛਾ, ਉਹ ਸਰਕਾਰ ਦੇ
ਦੋਸ਼ੀ ਹੈ ਜਿਹੜਾ, ਦੇਖੋ ਇੱਕ ਮਿੰਟ, ਮਤਲਬ ਮੈਨੂੰ ਟਾਈਮ ਦੇ, ਜਿਹੜਾ ਟੀਚਰ ਹੈ ਉਹਨੂੰ ਅਸੀਂ ਨੇਸ਼ਨ ਬਿਲਡਰ ਕਹਿੰਦੇ ਹਾਂ, ਹਨਾ? ਗੁਰੂ ਦਾ ਦਰਜਾ, ਟੀਚਰ ਹੈ ਜਿਹੜਾ ਉਹ ਗੁਰੂ ਹੀ ਹੁੰਦਾ, ਗੁਰੂ ਦਾ ਦਰਜਾ ਬਹੁਤ ਵੱਡਾ ਹੁੰਦਾ। ਜਿਹੜਾ ਟੀਚਰ ਆਪਣੇ ਬੱਚਿਆਂ ਦੇ ਨਾਲ, ਸਟੂਡੈਂਟਸ ਦੇ ਨਾਲ ਇਦਾਂ ਗਲਤ, ਹਾਂ, ਗਲਤ ਬਿਹੇਵ ਕਰਦਾ, ਉਹਨੂੰ ਤਾਂ ਉਹਨੂੰ ਫਾਹੇ ਲਾ ਦੇਣਾ ਚਾਹੀਦਾ।
ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਬੱਚੀਆਂ।
ਫਾਹੇ ਨਹੀਂ ਤਾਂ ਘੱਟੋ ਘੱਟ ਨੌਕਰੀ ਤੋਂ ਜ਼ਰੂਰ ਕੱਢਿਆ ਜਾਵੇ, ਉਹਨੂੰ ਸਜ਼ਾ ਹੋਣੀ ਚਾਹੀਦੀ ਆ। ਉਹਨੂੰ ਕਿਉਂ ਨਾ ਸਜ਼ਾ ਹੋਵੇ? ਉਹਦੀ ਇੱਕ ਰਿਸਪੌਂਸਿਬਿਲਟੀ ਹੈ ਬੱਚਿਆਂ ਦੇ ਪ੍ਰਤੀ, ਜਿਵੇਂ ਆਪਣੀ ਆਪਣੇ ਘਰ ਦੇ ਪ੍ਰਤੀ, ਆਪਣੇ ਬੱਚਿਆਂ ਪ੍ਰਤੀ ਹੁੰਦੀ ਹੈ, ਇਦਾਂ ਐਜ਼ ਅ ਟੀਚਰ ਤੁਹਾਡੀ ਸਕੂਲ ਦੇ ਵਿੱਚ, ਤੁਹਾਡੀ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਇੱਕ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਰਿਸਪੌਂਸਿਬਿਲਟੀ ਬਣਦੀ ਹੈ, ਤੇ ਉਹਦੇ ਲਈ ਸਾਨੂੰ ਕੌਂਸ਼ੀਅਸ ਹੋਣਾ ਚਾਹੀਦਾ।
ਅੱਛਾ, ਉਹ
ਜਦ ਤੱਕ ਸਮਾਜ ਕੌਂਸ਼ੀਅਸ ਨਹੀਂ ਹੁੰਦਾ, ਲੋਕ ਕੌਂਸ਼ੀਅਸ ਨਹੀਂ ਹੁੰਦੇ, ਤੇ ਇਹੋ ਜਿਹੇ ਕ੍ਰਾਈਮ ਹੈ ਜਿਹੜਾ ਉਹ ਅਸੀਂ ਨਹੀਂ ਰੋਕ ਸਕਦੇ ਹੈਗੇ।
ਡਾਕਟਰ ਸਾਹਿਬ, ਹੁਣ ਗੱਲ ਪੂਰੀ ਹੋਈ ਵੀ ਸੁਣ ਲਓ।
ਹੂੰ
ਉਸ ਟੀਚਰ ਦੀ ਹਮਾਕਤ ਵੇਖੋ, ਜਦੋਂ ਉਹਦੇ ਤੇ ਗਵਰਨਮੈਂਟ ਦੇ ਪ੍ਰੈਸ਼ਰ ਤੋਂ ਬਾਅਦ ਪਰਚਾ ਦਰਜ ਹੋਇਆ, ਐਸਐਸਪੀ ਦੀ ਪੁੱਛਗਿੱਛ ਹੋਈ, ਦੂਜਾ ਤੇ ਉਹਨਾਂ ਨੂੰ ਪਰਚਾ ਦਰਜ ਕਰਨਾ ਪਿਆ।
ਹੂੰ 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 ਹੂੰ
ਪਰਚਾ ਦਰਜ ਹੋਣ ਤੋਂ ਬਾਅਦ ਉਹ ਅੰਡਰਗਰਾਉਂਡ ਹੋ ਜਾਂਦਾ ਤੇ ਹਾਈ ਕੋਰਟ 'ਚ ਪਹੁੰਚ ਜਾਂਦਾ ਆਪਣੀ ਜ਼ਮਾਨਤ ਕਰਾਉਣ ਲਈ ਐਂਟੀਸਪੇਟਰੀ।
ਅੱਛਾ,
ਹਾਈ ਕੋਰਟ ਉਹਦੀ ਜ਼ਮਾਨਤ ਰੱਦ ਕਰ ਦਿੰਦੀ ਹੈ ਵੀ ਤੇਰੇ ਕੇਸ 'ਚ ਜ਼ਮਾਨਤ ਤੈਨੂੰ ਮਿਲ ਨਹੀਂ ਸਕਦੀ।
ਨਹੀਂ ਹੋਣੀ ਚਾਹੀਦੀ ਇਦਾਂ ਦੇ ਕੇਸ, ਬਿਲਕੁਲ ਨਹੀਂ ਹੋਣੇ ਚਾਹੀਦੇ।
ਅੱਛਾ, ਅਜੇ ਤੱਕ ਅਜੇ ਤੱਕ ਉਹ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ।
ਹੂੰ
ਮਤਲਬ ਹਾਲਾਤ ਸਾਡੇ ਇਦਾਂ ਦੇ ਆ। ਮੈਂ ਇੱਕ ਕੰਪੇਅਰ ਇਹ ਕਰ ਰਿਹਾ ਵਾਂ ਕਿ ਕਿਉਂਕਿ ਉੱਥੇ ਬੱਚਿਆਂ ਦੇ ਵਿਚਾਰਿਆਂ ਦੇ ਉੱਤੇ ਇਦਾਂ ਦਾ ਕੰਮ ਹੁੰਦਾ, ਤੇ ਜਿਹੜਾ ਜਿਹੜਾ ਦੂਜਾ ਕੰਮ ਹੈ ਨਾ ਜੀ, ਜਿੱਦਾਂ ਹੁਣ ਆਪਾਂ ਤੁਹਾਡੇ ਵੀ ਮੂੰਹੋਂ ਨਿਕਲਿਆ ਫਾਹੇ ਲਾ ਦੇਣਾ ਚਾਹੀਦਾ, ਇਹ ਵੀ ਗੱਲ ਪਾਲਿਸੀ ਗਲਤ ਆ।
ਨਹੀਂ, ਬਹੁਤ ਹੁੰਦੇ ਨੇ ਜ਼ੁਲਮ ਹੁੰਦੇ ਨੇ ਉੱਥੇ।
ਜੋ ਉੱਥੋਂ ਦਾ ਲਾ ਵਾ ਉਹਦੇ ਮੁਤਾਬਕ ਉਹਨੂੰ ਮਾਫ ਉਹਨੂੰ ਮਾਫ ਨਹੀਂ ਕਰਨਾ ਚਾਹੀਦਾ।
ਨਹੀਂ, ਸਜ਼ਾ ਤਾਂ ਖੈਰ ਉਹਦੇ ਮੁਤਾਬਕ ਹੀ ਮਿਲਣੀ ਹੁੰਦੀ ਹੈ।
ਜੇ ਫਾਇਲ ਜੇ ਇਸ ਕੇਸ 'ਚ ਉਹਦਾ ਫਾਹੇ ਲਾਉਣਾ ਬਣਦਾ ਤਾਂ ਫਾਇਲ ਹੀ ਲੱਗ।
ਹਾਂ, ਲਾ ਦੇ ਮੁਤਾਬਕ ਹੀ ਖਤਮ ਹੋਣੀ। ਫਾਹੇ ਲਾਉਣਾ ਇੱਕ ਈਡੀਅਮ ਹੈ, ਇਹ ਇੱਕ ਈਡੀਅਮ ਹੈ। ਇਹ ਨਹੀਂ ਹੈਗਾ ਵੀ ਰੇਪ ਕਰਨ ਵਾਲੇ ਨੂੰ ਫਾਂਸੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ
ਨੋ, ਮਰਡਰ ਤੋਂ ਥੱਲੇ ਤਾਂ ਕਿਤੇ ਫਾਂਸੀ ਲੱਗਦੀ ਨਹੀਂ ਹੈਗੀ ਕਿਸੇ ਵੀ ਕੇਸ ਦੇ ਵਿੱਚ।
ਹਾਂਜੀ ਇਹਨਾਂ ਨੇ
ਜੇ ਉਹਨੂੰ ਰੂਲਸ, ਆਫਟਰ ਆਲ ਉਹਨੂੰ ਰੂਲਸ ਦੇ ਮੁਤਾਬਕ ਹੀ ਸਜ਼ਾ ਮਿਲੂਗੀ। ਮੇਰੇ ਕਹਿਣ ਦਾ ਮਤਲਬ ਸਿਰਫ ਇਹ ਹੈ ਕਿ ਇਸ ਕਿਸਮ ਦਾ ਕੇਸ ਲੁਕਾਉਣਾ ਨਹੀਂ ਚਾਹੀਦਾ ਤੇ ਉਹਨੂੰ ਬਣਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ, ਤੇ ਉਹਨੂੰ ਟੀਚਰ ਰਹਿਣ ਦਾ ਜਾਂ ਟੀਚਰ ਕਹਾਉਣ ਦਾ ਹੱਕ ਨਹੀਂ ਹੈ। ਮੇਰੇ ਮੁਤਾਬਕ ਇਹ ਹੱਕ ਨਹੀਂ
ਡਾਕਟਰ ਸਾਹਿਬ, ਜਿਹੜੇ ਬੱਚਿਆਂ ਵਾਲਾ ਹੁੰਦਾ ਨਾ ਪੈਸਪਾ ਐਕਟ ਹੈ ਸ਼ਾਇਦ ਕੋਈ, ਬੜਾ ਹਾਰਡ ਹੈ ਉਹ। ਤੇ ਇੱਕ ਅਮੈਂਡਮੈਂਟ ਆ ਸਾਡੇ ਇਹਨੇ ਕਾਨੂੰਨ ਚ ਰੇਪ ਦੇ ਬਾਰੇ ਉਦੋਂ ਹੋਈਆਂ ਸੀ ਜਦੋਂ ਨਿਰਭੈ ਨਿਰਭੈ ਵਾਲਾ ਕੇਸ ਦਿੱਲੀ ਚ ਹੋਇਆ ਸੀ, ਉਦੋਂ ਬੜਾ ਤੱਟ ਫਟ ਗਵਰਨਮੈਂਟ ਨੇ ਕੁਝ ਇਦਾਂ ਕੀਤਾ ਕਿ ਉਹਦੇ ਨਾਲ ਬੰਦ ਥੋੜਾ ਹੋ ਗਿਆ ਬਾਅਦ ਚ।
ਹਾਂ, ਹੋਇਆ ਸੀ। ਨਹੀਂ, ਬੰਦ ਕੀ, ਜਿਹੜੀ ਹੁਣ ਇਹ ਪ੍ਰੈਜ਼ੈਂਟ ਗਵਰਨਮੈਂਟ ਹੈ, ਮੈਨੂੰ ਇਹ ਕਹਿਣ ਦੇ ਵਿੱਚ ਕੋਈ ਨਹੀਂ ਹੈ, ਉਹ ਕੁਲਦੀਪ ਸੈਂਗਰ ਯੂਪੀ ਵਾਲਾ ਜਾਂ ਕਠੂਆ ਵਾਲਾ ਹੋਇਆ ਸੀ, ਮੈਂ ਇਹਨਾਂ ਦੇ ਉੱਤੇ ਆਰਟੀਕਲ ਵੀ ਲਿਖੇ ਨੇ, ਮੈਂ ਵਿਸ਼ੇਸ਼ ਉਹਨਾਂ ਦੇ ਉੱਤੇ ਨਾਮ ਮੈਂਸ਼ਨ ਕੀਤੇ ਹੋਏ ਨੇ, ਤੇ ਉਹ ਉਹ ਤਾਂ ਉਹ ਸਾਰੇ ਬੀਜੇਪੀ ਦੇ ਲੀਡਰ ਨੇ।
ਪਰ
ਹੋਰ ਨੇ ਹੁਣ ਜਿਹੜਾ ਆਪਣੇ, ਹਾਂ ਹਾਂ, ਸਟੇਟ ਪਾਲਿਸੀ ਹੈ, ਇਹ ਸਰਕਾਰਾਂ ਨੂੰ ਤਾਂ ਚਾਹੀਦਾ ਇਹਨਾਂ ਚੀਜ਼ਾਂ ਦੇ ਪ੍ਰਤੀ ਸਟ੍ਰਿਕਟ ਹੋਣ।
ਆਹ ਪਰ ਜਦੋਂ ਸਟੇਟ ਪਾਲਿਸੀ ਜਦੋਂ ਸਟੇਟ ਪਾਲਿਸੀ ਇਹਨਾਂ ਚੀਜ਼ਾਂ ਨੂੰ ਸਹਿ ਦਿੰਦੀ ਹੋਵੇ ਤੇ ਫਿਰ ਕੀ ਕਰੇ?
ਉਹ ਇਸ ਕਿਸਮ ਦੇ ਕ੍ਰਿਮੀਨਲ ਬੰਦਿਆਂ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਕਿਉਂ ਲੈਂਦੀਆਂ ਨੇ? ਇਕੱਲੀਆਂ ਪਾਰਟੀ 'ਚ ਨਹੀਂ ਲੈਂਦੀਆਂ, ਉਹਨਾਂ ਨੂੰ ਲੀਡਰ ਬਣਾਉਂਦੀਆਂ ਨੇ। ਫਿਰ ਜਦੋਂ ਇਦਾਂ ਦੇ ਲੀਡਰ ਬੈਠੇ ਹੋਣਗੇ ਤੇ ਉਹ ਫਿਰ ਥਾਣਿਆਂ ਦੇ ਵਿੱਚ ਸਿਫਾਰਸ਼ਾਂ ਵੀ ਕਰਨਗੇ, ਤੇ ਬਾਕੀ ਜਦੋਂ ਉਹ ਆਪ ਇਦਾਂ ਦੇ ਨੇ ਤੇ ਦੂਜਿਆਂ ਨੂੰ ਵੀ ਬਚਾਉਣਗੇ ਨਾ ਇਹਨਾਂ ਨੂੰ। ਤਾਂ ਫਿਰ ਅਸੀਂ ਜਦ ਭਰਤੀ ਕ੍ਰਿਮੀਨਲਸ ਦੀ ਕਰਨੀ ਹੈ, ਐਕਚੁਅਲੀ ਜਿਹੜਾ ਸਾਡਾ, ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਕਿ ਜਿਹੜਾ ਸਾਡਾ ਸਿਸਟਮ ਹੈ, ਜਿਹਦੇ ਵਿੱਚ ਮੇਨ ਪੋਲੀਟੀਕਲ ਸਿਸਟਮ ਹੈ, ਉਹ ਬਹੁਤ ਉਹਦਾ ਬੇੜਾ ਗਰਕ ਕਰ ਗਿਆ ਹੋਇਆ। ਉਹ ਉੱਥੇ ਕੋਈ ਮਤਲਬ ਤੁਸੀਂ ਇੱਕ ਸਕੂਲ 'ਚ ਦਾਖਲ ਹੋਣਾ ਜਾਂ ਕਿਸੇ ਜੌਬ ਤੇ ਜਾਂਦੇ, ਉੱਥੇ ਤੁਹਾਡਾ ਕਰੈਕਟਰ ਸਰਟੀਫਿਕੇਟ ਮੰਗਿਆ ਜਾਂਦਾ ਹੈ ਨਾ। ਇਹ ਇੰਡੀਆ ਦੇ ਵਿੱਚ ਰਿਵਾਜ ਹੈ ਕਰੈਕਟਰ ਸਰਟੀਫਿਕੇਟ ਦਾ। ਮੈਨੂੰ ਪਤਾ ਜਦੋਂ ਅਸੀਂ ਦਸਵੀਂ ਪਾਸ ਕੀਤੀ ਤਾਂ ਵੀ ਕਰੈਕਟਰ ਸਰਟੀਫਿਕੇਟ ਲਓ ਜੀ, ਕਿਉਂਕਿ ਅੱਗੇ ਕਾਲਜ 'ਚ ਦਾਖਲ ਹੋਣਾ, ਕਾਲਜ 'ਚੋਂ ਯੂਨੀਵਰਸਿਟੀ ਗਏ ਫਿਰ ਵੀ ਤੁਹਾਨੂੰ ਕਰੈਕਟਰ ਸਰਟੀਫਿਕੇਟ ਲੈਣਾ, ਯੂਨੀਵਰਸਿਟੀ 'ਚੋਂ ਤੁਸੀਂ ਹਾਂ
ਉਹਦੇ ਵਿੱਚ ਡਾਕਟਰ ਸਾਹਿਬ, ਉਹਦੇ ਵਿੱਚ ਜਿਹੜਾ ਕੁਝ ਵੀ ਨਹੀਂ ਕਰਦਾ ਉਹਦੇ ਵਿੱਚ ਲਿਖਿਆ ਇਹਨੂੰ ਬਾਗਬਾਨੀ ਦਾ ਸ਼ੌਕ ਆ।
ਆਹੋ, ਜਿਹੜਾ ਯੂਨੀਵਰਸਿਟੀ ਦੇ ਵਿੱਚੋਂ ਵੀ ਤੁਸੀਂ ਜਦੋਂ ਜੌਬ ਤੇ ਜਾਣਾ ਫਿਰ ਤੁਹਾਨੂੰ ਕਰੈਕਟਰ ਸਰਟੀਫਿਕੇਟ। ਇਹ ਜਿਹੜੇ ਪੋਲੀਟੀਸ਼ੀਅਨ ਨੇ ਇਹਨਾਂ ਦਾ ਕਰੈਕਟਰ ਸਰਟੀਫਿਕੇਟ ਕਿਉਂ ਨਹੀਂ ਲਿਆ ਜਾਂਦਾ? ਇਹ ਸਾਰਾ ਕੁਝ ਇਦਾਂ ਦੀ ਛਾਣਬੀਣ ਹੋਣੀ ਚਾਹੀਦੀ। ਜੇ ਵਧੀਆ ਬੰਦੇ ਪੋਲਿਟਿਕਸ ਦੇ ਵਿੱਚ ਆਉਣਗੇ, ਜੇ ਜਿਹੜੇ ਜਿਨ੍ਹਾਂ ਵਿੱਚ ਕੋਈ ਥਿੰਕਿੰਗ ਪਾਵਰ ਹੈ, ਤਾਂ ਹੀ ਉਹ ਫਿਰ ਅੱਗੋਂ ਵਧੀਆ ਸਿਸਟਮ ਦੇ ਸਕਣਗੇ ਨਾ।
ਡਾਕਟਰ ਸਾਹਿਬ ਜੀ ਬੜਾ ਕੋਈ ਨੋਟ ਕਰਕੇ ਲਿਆਏ, ਆਪਾਂ ਪਹਿਲਾਂ ਉਲਝ ਕੇ ਕੋਈ ਹੋਰ ਐਸਾ ਪੁਆਇੰਟ ਜਿਹੜਾ ਡਿਸਕਸ।
ਨਹੀਂ, ਮੈਂ ਉਹਦਾ ਇੱਕ ਕੇਸ ਦਾ ਹੀ ਉਹ ਕੀਤਾ ਹੋਇਆ ਸੀਗਾ ਵੀ ਜਿਹੜਾ ਬੀਸੀ ਆ ਉਹਨੇ ਪੰਜਾਹ ਪਰਸੈਂਟ ਰੋਕ ਲਾਈ ਆ, ਤੇ ਉਹਨਾਂ ਨੇ ਜਿਵੇਂ ਕੁਝ ਕੋਰਸ ਨੇ ਹੈਲਥ ਦੇ ਵਿੱਚ ਆ,
ਅੱਛਾ, ਮੈਂ ਅੱਛਾ ਹਾਂਜੀ, ਪੀਐਨਪੀ ਪੀਐਨਪੀ ਦੀ ਗੱਲ ਕਰ ਰਹੇ ਆ ਡਾਕਟਰ ਸਾਹਿਬ, ਜਿਹੜੇ ਪ੍ਰੋਵਿੰਸ ਦੇ ਨੋਮਨੀ ਪ੍ਰੋਗਰਾਮ ਹੁੰਦੇ ਆ, ਜਿਹਦੇ ਚ ਬੱਚਿਆਂ ਨੂੰ ਦੋ ਸਾਲ ਦੀ ਪੜ੍ਹਾਈ ਤੋਂ ਬਾਅਦ ਤਿੰਨ ਸਾਲ ਦਾ ਐਕਸਪੀਰੀਅੰਸ ਤੋਂ ਬਾਅਦ ਪੀਆਰ ਮਿਲ ਜਾਂਦੀ ਸੀ। ਜਿੱਦਾਂ ਮੈਂ ਦੱਸਿਆ ਕਿ ਇੱਕ ਸਾਲ ਦੀ ਪੜ੍ਹਾਈ ਵਾਲੇ ਨੂੰ ਇੱਕ ਸਾਲ ਦਾ ਮਿਲਦਾ ਸੀਗਾ, ਫਿਰ ਉਹ ਕੁਝ ਹੋਰ ਪੜ੍ਹਾਈ ਕਰ ਲੈਂਦਾ ਸੀ ਹੋਰ।
ਦੋ ਸਾਲ ਦੀ ਪੜ੍ਹਾਈ ਵਾਲੇ ਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਹੈ।
ਹਾਂ ਹਾਂਜੀ, ਤੇ ਜਿਸ ਇਸ ਤਰ੍ਹਾਂ ਜਿਹੜਾ ਪ੍ਰੋਗਰਾਮ ਬਣੇ ਹੋਏ ਸੀ, ਉਹ ਸਾਰੇ ਪ੍ਰੋਗਰਾਮ ਅੰਟਾਰੀਓ ਨੇ ਹੰਡਰਡ ਪਰਸੈਂਟ ਰੱਦ ਕਰ ਦਿੱਤੇ ਆ ਤੇ ਬੀਸੀ ਨੇ ਪੰਜਾਹ ਪਰਸੈਂਟ ਰੱਦ ਕੀਤੇ ਆ।
ਹਾਂ, ਬੀਸੀ ਨੇ ਪੰਜਾਹ ਪਰਸੈਂਟ ਕਰਤੇ ਆ, ਉਹਨਾਂ ਨੇ ਕੁਝ ਕੋਰਸ ਵਿੱਚ ਰੱਖ ਲਿਆ, ਜਿਵੇਂ ਹੈਲਥ ਕੇਅਰ ਦੇ ਵਿੱਚ ਆਉਂਦੇ ਨੇ ਜਾਂ ਹੋਰ ਜਿਵੇਂ ਕੋਈ।
ਤੇ ਇਹਦੇ ਨਾਲ ਵੀ ਹਜ਼ਾਰਾਂ ਬੱਚਿਆਂ ਦੇ ਸਿਰ ਤੇ ਹੁਣ ਡਿਪੋਰਟੇਸ਼ਨ ਦੀ ਤਲਵਾਰ ਜਿਹੜੀ ਆ ਲਟਕ ਗਈ ਆ।
ਹਾਂ ਬਿਲਕੁਲ ਨਹੀਂ, ਭਵਿੱਖ ਉਹਨਾਂ ਦਾ, ਇੱਕ ਸੁਪਨਾ ਲੈ ਕੇ ਬੱਚੇ ਆਉਂਦੇ ਨੇ, ਠੀਕ ਹੈ।
ਹਾਂ,
ਜਿਹੜੇ ਕੇਸ ਨਹੀਂ ਜੈਨੂਇਨ, ਕਿਤੇ ਉਹ ਹੈਗੇ ਵੀ ਫੇਕ ਸਰਟੀਫਿਕੇਟ ਨੇ, ਡਾਕੂਮੈਂਟਸ ਸਹੀ ਨਹੀਂ ਹੈਗੇ, ਉਹ ਸਕਰੂਟਨੀ ਕਰ ਲੈਣੀ ਚਾਹੀਦੀ ਹੈ, ਪਰ ਇੱਕੋ ਰੱਸੇ ਅਸੀਂ ਸਾਰਿਆਂ ਨੂੰ ਫਾਹੇ ਨਹੀਂ ਦੇ ਸਕਦੇ ਹੈਗੇ। ਬੱਚੇ ਸੁਪਨੇ ਲੈ ਕੇ ਆਉਂਦੇ ਨੇ, ਉਹਨਾਂ ਨੇ ਮਨੀ ਸਪੈਂਡ ਕੀਤੀ ਹੈ ਇੱਥੇ, ਆਪਣੇ ਵਧੀਆ ਈਅਰ ਲਾਏ ਨੇ ਇੱਥੇ।
ਨਹੀਂ ਉਹ ਤੇ ਉਹ ਤੇ ਨਹੀਂ, ਉਹ ਸਾਰਾ ਕੁਝ ਠੀਕ, ਪਰ ਇਹਨਾਂ ਤੇ ਕਰਤਾ ਨਾ ਡਾਕਟਰ ਸਾਹਿਬ, ਗੱਲ ਤੇ ਵੀ ਕਰ ਨਹੀਂ ਸਕਦੇ ਤੇ ਆਈਡੀਅਲ ਗੱਲ ਹੈ, ਪਰ ਜਦੋਂ ਹੋ ਗਿਆ ਆਪਾਂ ਉਹ ਤੇ ਡਿਸਕਸ ਕਰ ਰਹੇ ਵੀ ਇਹ ਹੋ ਗਿਆ ਵਾ, ਉਹਨਾਂ ਬੱਚਿਆਂ ਨਾਲ ਬੇਇਨਸਾਫੀ ਹੋਈ ਆ।
ਹਾਂ, ਇਹਨਾਂ ਨੇ ਨਹੀਂ, ਇਹ ਗਲਤ ਕੀਤਾ, ਇਹ ਗਲਤ ਕੀਤਾ। ਬਿਲਕੁਲ ਬੇਇਨਸਾਫੀ ਹੈ। ਸਰਕਾਰ ਨੂੰ ਇਹ ਦੁਬਾਰਾ ਸੋਚ ਲੈਣਾ ਚਾਹੀਦਾ ਇਸ ਬਾਰੇ ਇਹਨਾਂ ਕੀ ਕਰਨਾ ਹੈ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਰਹਿ ਗਈ, ਆਪਾਂ ਉਹ ਵੀ ਕਰ ਲਈਏ।
ਹਾਂਜੀ
ਉਹ ਇਹ ਆ ਕਿ ਟਰੰਪ ਹੋਰਾਂ ਦੇ ਟੈਰਿਫਾਂ ਦੇ ਕਰਕੇ ਵੀ ਦੁਨੀਆ ਬੜੀ ਤੰਗ ਸੀ ਤੇ America 'ਚ ਖਾਸ ਕਰਕੇ ਡਿਪੋਰਟੇਸ਼ਨ ਵਾਲਾ ਹੱਥਕੜੀਆਂ ਲਾ ਕੇ ਘੱਲਣਾ, ਇੰਡੀਅਨ ਲੋਕਾਂ ਨੂੰ ਫੜ ਫੜ ਘੱਲਣਾ, ਉਹਨਾਂ ਤੇ ਇੱਥੋਂ ਤੱਕ ਗਦਰ ਪਾਤਾ।
ਹਾਂਜੀ
ਉਹ ਕਹਿੰਦੇ ਆ ਕਿ ਅੱਜ ਹੀ ਖਬਰ ਆ ਰਹੀ ਸੀ ਕਿ ਇੱਕ ਨੇਟਿਵ ਕੁੜੀ ਨੂੰ ਫੜ ਲਿਆ ਕਿਉਂਕਿ ਉਹਦਾ ਰੰਗ ਭੂਰੇ ਰੰਗ ਦਾ ਹੁੰਦਾ, ਸਾਡੇ ਵਰਗੇ ਹੁੰਦੇ ਜਿਨ੍ਹਾਂ ਨੂੰ ਅਸੀਂ
ਹੂੰ ਹਾਂ, ਆਪਣਾ ਅੱਜ ਕੱਲ ਫਸਟ ਨੇਸ਼ਨ ਤੇ ਸੈਕੰਡ ਨੇਸ਼ਨ ਕਹਿੰਦੇ ਆ।
ਫਸਟ ਨੇਸ਼ਨ ਕਹਿੰਦੇ ਆ, ਤੇ ਉਹ ਪਹਿਲਾਂ ਪੁਲਿਸ ਦੀ ਗ੍ਰਿਫਤਾਰ ਚ ਨਹੀਂ ਤੇ ਮੁੜ ਕੇ ਉਹਨਾਂ ਨੇ ਆਈਸ, ਇੱਕ ਸੰਸਥਾ ਇਹਨਾਂ ਦੀ ਜਿਹੜੀ ਡਿਪੋਰਟ ਕਰਦੀ ਬੰਦਿਆਂ ਨੂੰ ਫੜ ਕੇ, ਉਹ ਭੇਜ ਦਿੰਦੇ ਆ ਉਹ ਜਿਹੜੇ ਬਣਾਏ ਹੋਏ ਇਹਨਾਂ ਨੇ ਸੈਂਟਰ ਜੇ ਉਹਨਾਂ 'ਚ।
ਹਾਂ
ਤੇ ਫੇਰ ਉਹ ਨੇਟਿਵ ਲੋਕ ਇਕੱਠੇ ਹੋ ਗਏ, ਭਾਈ ਤੁਸੀਂ ਕੌਣ ਵੀ ਸਾਨੂੰ ਕੱਢਣ ਵਾਲੇ ਇੱਥੋਂ, ਸਾਡਾ ਮੁਲਕ, ਤੁਸੀਂ ਬਾਹਰੋਂ ਆ ਕੇ ਕਾਬਜ ਹੋਏ ਜੇ ਸਾਨੂੰ ਕੱਢਣਾ ਸ਼ੁਰੂ ਕਰਤਾ। ਮਤਲਬ ਇੰਨੀ ਹਨੇਰਗਰਦੀ ਮੱਚੀ ਹੋਈ ਆ ਵੀ ਰੰਗ ਵੇਖ ਕੇ ਬੰਦੇ ਨੂੰ ਵੀ ਜਿਹਨੂੰ ਕੱਢ
ਉਹੀ ਹੈ ਨਾ, ਦੇਖੋ ਜਦੋਂ ਤੁਸੀਂ ਇੱਕ ਹੁੰਦੀ ਹੈ ਡਿਸਕ੍ਰਿਮੀਨੇਟਿਵ ਨੌਲੇਜ, ਜਿਹਨੂੰ ਅਸੀਂ ਵਿਵੇਕ ਬੁੱਧੀ ਕਹਿੰਦੇ ਹਾਂ। ਜਦੋਂ ਹੁਣ ਆਫੀਸਰ ਇਦਾਂ ਦੇ ਲੱਗੇ ਹੋਏ ਨੇ ਵੀ ਵਿਵੇਕ ਬੁੱਧੀ ਤੁਸੀਂ ਯੂਜ਼ ਨਹੀਂ ਕਰਨਾ, ਵੀ ਠੀਕ ਹੈ ਤੁਹਾਡੇ ਉਹਨੇ ਰਾਸ਼ਟਰਪਤੀ ਨੇ ਇੱਕ ਦੇਤਾ ਕਾਨੂੰਨ ਬਣਾਤਾ ਤੇ ਤੁਸੀਂ ਉਹਦੇ ਤਹਿਤ ਜਿਹੜਾ ਆਇਆ ਉਹਨੂੰ ਫੜ ਫੜ ਕੇ ਨਹੀਂ, ਉਹ ਘੱਟੋ ਘੱਟ ਵੈਰੀ ਜਿਹੜੀ ਵੈਰੀਫਿਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਵੈਰੀਫਿਕੇਸ਼ਨ ਦਾ ਮਤਲਬ ਇਹੀ ਹੈ ਤੁਸੀਂ ਤਾਂ ਇਹ ਤਾਂ ਪੁੱਛੋ ਬੰਦੇ ਨੂੰ ਤੂੰ ਕਿੱਥੋਂ ਆਇਆ, ਕਿੱਥੇ ਦਾ, ਕਿਹੜਾ ਨਾਂ ਥਾਂ ਕਿੱਥੇ ਹੈ, ਤੇਰਾ ਘਰ ਕੋਈ ਕਿੱਥੇ ਹੈ, ਤੇ ਉਦੋਂ ਬਾਅਦ ਹੀ ਤੁਸੀਂ ਕਰੋ। ਤੇ ਦੂਜਾ ਜਿਹੜਾ ਦੇਖੋ America ਸਭ ਤੋਂ ਵੱਧ ਹਿਊਮਨ ਰਾਈਟਸ ਦੀ ਡੌਂਡੀ ਪਿੱਟਦਾ। ਜਦੋਂ ਉਹਨਾਂ ਨੇ ਇਰਾਕ ਦੇ ਉੱਤੇ ਹਮਲਾ ਕੀਤਾ ਸੀ ਉਦੋਂ ਵੀ ਹਿਊਮਨ ਰਾਈਟਸ ਦੀ ਗੱਲ ਲਈ ਵੀ ਉੱਥੇ ਵੀ ਹਥਿਆਰ ਰੱਖੇ ਹੋਏ ਨੇ, ਅਸੀਂ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ। ਅਫਗਾਨਿਸਤਾਨ ਤਾਂ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ, ਈਰਾਨ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ। ਸਭ ਤੋਂ ਵੱਡਾ ਇਹ ਬਣਦਾ ਆਪਣਾ ਮੁੱਦਾ ਹੀ ਹਿਊਮਨ ਰਾਈਟਸ ਦਾ। ਪਰ ਜਦੋਂ ਤੁਸੀਂ ਇਦਾਂ ਹੱਥਕੜੀਆਂ ਲਾ ਕੇ ਦੇਖੋ, ਜਦੋਂ ਜਹਾਜ਼ ਉੱਡਿਆ ਜਾ ਰਿਹਾ ਉਹਦੇ ਵਿੱਚ ਤਾਂ ਕੋਈ ਬੰਦਾ ਮਤਲਬ ਭੱਜ ਲੂਗਾ, ਕਿਧਰੇ ਛਾਲ ਮਾਰੂਗਾ ਤਾਂ ਮਰੂਗਾ ਹੀ ਨਾ ਉਹ, ਤੇ ਉਹਦੇ ਵਿੱਚ ਬੇੜੀਆਂ ਪਾ ਕੇ ਪੈਰਾਂ ਦੇ ਵਿੱਚ ਹੱਥਕੜੀਆਂ ਲਾ ਕੇ, ਬਿਲਕੁਲ ਇਹ ਜਲੀਲ ਕਰਨ ਵਾਲੀ ਗੱਲ ਹੈ, ਹਿਊਮਨ ਰਾਈਟਸ ਦੀ ਉਲੰਘਣਾ ਇਹ ਮਨੁੱਖ ਦੀ ਜਿਹੜੀ ਹਿਊਮਨ ਡਿਗਨਿਟੀ ਹੈ ਉਹਨੂੰ ਮਤਲਬ ਤੁਸੀਂ ਸੱਟ ਮਾਰਦੇ ਹੋ ਤੇ ਉਹਨੂੰ ਟਾਰਚਰ ਕਰਦੇ ਹੋ, ਜਿਹੜਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜਲੀਲ ਕਰਨ ਦੀ ਗੱਲ ਸੀਗੀ ਨਾ, ਇਹ ਜਿਹੜੀ ਉਹ ਕਹਾਵਤ ਹੈਗੀ ਨਾ, ਅੰਧੇਰ ਨਗਰੀ ਚੌਪਟ ਰਾਜਾ ਵਾਲੀ ਗੱਲ ਜਿਹੜੀ ਆ ਉਹ ਸਾਡੇ ਸਾਹਮਣੇ ਹੈ।
ਬਿਲਕੁਲ ਬਿਲਕੁਲ ਨਹੀਂ, ਟਰੰਪ ਸਾਹਿਬ ਦਾ ਕਿਤੇ ਬਾਹਰਲੇ ਲੋਕ ਨਹੀਂ ਤੰਗ ਹੋ ਰਹੇ, ਅਮਰੀਕਨ ਖੁਦ ਬਥੇਰਾ ਤੰਗ ਹੋ ਰਹੇ ਨੇ ਉਹਨਾਂ ਦੀ ਨੀਤੀਆਂ ਦੇ ਨਾਲ।
ਅੱਛਾ ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ, ਲਾਸਟ ਕੁਐਸਚਨ, ਬਸ ਉਸ ਤੋਂ ਬਾਅਦ ਆਪਾਂ ਖਤਮ ਕਰਦੇ ਹਾਂ। ਉਹ ਇਹ ਆ ਕਿ Bharat ਨਾਲ ਅਮਰੀਕਨ ਸੰਬੰਧ ਬੜੇ ਵਿਗੜੇ ਹੋਏ ਸੀ ਕਾਫੀ ਦੇਰ ਦੇ, ਤੇ ਬਹੁਤ ਸਾਰੇ ਸਾਡੇ ਲੋਕ ਕਾਹਲੇ ਵੀ ਪਏ ਹੋਏ ਸੀ ਕਿ ਇੰਡੀਆ ਵੱਲੋਂ ਕੋਈ ਰਿਸਪੌਂਸ ਉੱਦਾਂ ਦਾ ਨਹੀਂ ਆ ਰਿਹਾ, ਨਹੀਂ ਆ ਰਿਹਾ।
ਹੂੰ ਹਾਂਜੀ। ਹੂੰ
ਤੇ ਨਾਲ ਨਾਲ ਬੈਕਡੋਰ ਤੇ ਗੱਲਬਾਤ ਵੀ ਚੱਲ ਰਹੀ ਸੀ। ਜਿਹੜੇ ਹਿੰਦੁਸਤਾਨ ਦੇ ਕਾਮਰਸ ਮਿਨਿਸਟਰ ਨੇ ਪਿਊਸ਼ ਗੋਇਲ ਹੀ ਨਹੀਂ, ਉਹ ਆਪਣੀ ਟੀਮ ਨਾਲ ਲੰਮੇ ਸਮੇਂ ਤੋਂ America 'ਚ ਹੀ ਨੇ ਤੇ ਉਹ ਗੱਲਬਾਤ ਉੱਥੇ ਕਰ ਰਹੇ ਸੀਗੇ।
ਹੂੰ
ਹੁਣ ਕੱਲ ਦੀ ਇੱਕ ਸੁਖਾਵੀਂ ਖਬਰ ਆਈ ਆ ਕਿ ਇੱਕ ਗੱਲ ਤੇ ਸਮਝੌਤਾ ਹੋ ਗਿਆ ਇੰਡੀਆ ਦਾ America ਨਾਲ, ਤੇ ਉਹ ਇਹ ਹੋਇਆ ਕਿ ਇੱਕ ਸਾਲ ਲਈ ਜਿਹੜਾ ਇਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਤੁਸੀਂ ਰੂਸ ਕੋਲੋਂ ਐਨਰਜੀ ਦਾ ਸਾਰੇ ਸਾਧਨ ਲੈ ਰਹੇ ਹੋ, ਤੇ ਪਹਿਲਾਂ ਤਾਂ Bharat ਇਹ ਕਹਿੰਦਾ ਰਿਹਾ ਕਿ ਜਿਹੜੀਆਂ ਸਾਡੀਆਂ ਐਨਰਜੀ ਦੀਆਂ ਐਨਰਜੀ ਦੀਆਂ ਰਿਕੁਆਇਰਮੈਂਟ ਨੇ ਅਸੀਂ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਲਵਾਂਗੇ, ਤੁਸੀਂ ਸਾਨੂੰ ਰੋਕ ਨਹੀਂ ਸਕਦੇ।
ਹਾਂਜੀ।
ਤੇ ਹੁਣ ਇਹ ਹੋਇਆ ਕਿ ਵੀਹ ਪਰਸੈਂਟ ਜਿਹੜੀ ਗੈਸ ਤੇ ਪੈਟਰੋਲੀਅਮ ਜਾਂ ਜੋ ਵੀ ਐਨਰਜੀ ਦੇ ਹੈਗੇ ਆ, ਇਹ ਅਸੀਂ America ਕੋਲੋਂ ਖਰੀਦਾਂਗੇ। ਤੇ ਇਹਦਾ ਫੌਰੀ ਪ੍ਰਭਾਵ ਤੇ ਕਹਿੰਦੇ ਪਏਗਾ ਕਿ ਇੰਡੀਆ 'ਚ ਗੈਸ ਸਿਲੰਡਰ ਸਸਤਾ ਹੋਊਗਾ, ਥੋੜਾ ਪੈਟਰੋਲ ਵੀ ਸਸਤਾ ਹੋ ਸਕਦਾ। ਪਰ ਇੱਕ ਸਾਲ ਦਾ ਸਮਝੌਤਾ ਹੋਇਆ, ਉਹਦਾ ਅਸਰ ਇਹ ਹੋ ਰਿਹਾ ਕਿ ਟਰੰਪ ਸਾਹਿਬ ਨੇ ਗੋਲਮੋਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਉਹਨਾਂ ਨੇ ਸਾਡੀ ਗੱਲ ਮੰਨ ਲਈ ਆ ਤੇ ਹੌਲੀ ਹੌਲੀ ਉਹ ਰਸ਼ੀਆ ਕੋਲੋਂ ਘਟਾ ਦੇਣਗੇ ਤੇ ਸਾਡੇ ਨਾਲ ਉਹਨਾਂ ਦਾ ਸਮਝੌਤਾ ਹੋ ਰਿਹਾ। ਤੇ ਗੱਲ ਇਦਾਂ ਲੱਗ ਰਹੀ ਹੈ ਕਿ ਕਿਸੇ ਤਰ੍ਹਾਂ ਤਣ ਪੱਤਣ ਇੰਡੀਆ ਨਾਲ ਵੀ ਬੜੀ ਜਲਦੀ ਜਿਹੜਾ ਉਹ ਟ੍ਰੇਡ ਦਾ ਸਮਝੌਤਾ ਇਹਨਾਂ ਦਾ ਨੇਪਰੇ ਚੜ੍ਹ ਜਾਏਗਾ। ਇਹਨੂੰ ਤੁਸੀਂ ਕੋਈ ਕਮੈਂਟ ਕਰਨਾ ਚਾਹੋ?
ਦੇਖੋ ਅੱਜ ਕੱਲ੍ਹ ਦਾ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਸਿਸਟਮ ਸਾਰਾ ਚੱਲ ਰਿਹਾ, ਕੋਈ ਵੀ ਇੱਕ ਮੁਲਕ ਹੈ ਜਿਹੜਾ ਆਪਣੇ ਆਪ ਦੇ ਵਿੱਚ ਸੈਲਫ ਡਿਪੈਂਡੈਂਟ ਨਹੀਂ ਹੈ, ਹੈ ਨਾ? ਤੇ ਟ੍ਰੇਡ ਸਮਝੌਤੇ ਤਾਂ ਕਰਨੇ ਚਾਹੀਦੇ ਵੀ ਨੇ, ਜਿਹਦੇ ਕੋਲ ਜੋ ਚੀਜ਼ ਵੱਧ ਹੈ, ਪਰ ਧੱਕੇ ਦੇ ਨਾਲ ਕਿਸੇ ਨੂੰ ਕੋਈ ਚੀਜ਼ ਦਵਾਉਣਾ, ਇਹ ਮੈਂ ਸਮਝਦੀ ਹਾਂ ਵੀ ਇਹ ਦੋਨੋਂ ਪਾਸਿਆਂ ਦੀ ਸਹਿਮਤੀ ਦੇ ਨਾਲ ਹੀ ਹੋਣੇ ਚਾਹੀਦੇ। ਦੋਨਾਂ ਦੇ ਹੀ ਉਹਨਾਂ ਨੂੰ ਦੇਖਣੇ ਚਾਹੀਦੇ ਵੀ ਕਿਹੜੀ ਚੀਜ਼ ਸਾਨੂੰ ਘੱਟ ਹੈ, ਕਿਹੜੀ ਚੀਜ਼ ਵੱਧ ਹੈ। ਖੈਰ, ਜਿਹੜਾ ਰੂਸ ਤੋਂ ਮਿਲਤਾ ਸਸਤਾ ਰਿਹਾ ਸੀ, ਪਰ ਉਹਦਾ ਹਿੰਦੁਸਤਾਨ ਦੇ ਲੋਕਾਂ ਨੂੰ ਕੋਈ ਸਸਤਾ ਨਹੀਂ ਸੀ ਮਿਲ ਰਿਹਾ। ਉਹ ਸਿਰਫ ਅਡਾਨੀ ਨੂੰ ਫਾਇਦਾ ਹੋ ਰਿਹਾ ਸੀਗਾ, ਜਿਹੜਾ ਉੱਥੋਂ ਕੱਚਾ ਤੇਲ ਮੰਗਾਉਂਦਾ ਤੇ ਉਹਨੂੰ ਫਿਰ ਅੱਗੋਂ ਵੰਡਦਾ। ਮੋਦੀ ਸਾਹਿਬ ਦੇ ਵੇਲੇ ਦੇ ਵਿੱਚ ਹੀ ਇਹ ਸਮਝੌਤੇ ਹੋਏ ਨੇ। ਕੋਈ ਉੱਥੇ ਪੈਟਰੋਲ ਨਹੀਂ ਸਸਤਾ ਹੋਇਆ, ਕੋਈ ਡੀਜ਼ਲ ਨਹੀਂ ਸਸਤਾ ਹੋਇਆ, ਕੋਈ ਉੱਥੇ ਗੈਸ ਨਹੀਂ ਸਸਤੀ ਹੋਈ। ਸਗੋਂ ਜਦੋਂ ਅਸੀਂ ਆਏ ਹਾਂ, ਢਾਈ ਤਿੰਨ ਸੌ ਦਾ ਸਿਲੰਡਰ ਆਉਂਦਾ ਸੀ, ਹੁਣ ਹਜ਼ਾਰ ਦਾ ਕਿ ਨੌ ਸੌ ਦਾ ਸਿਲੰਡਰ ਹੋਇਆ ਸੀ, ਗਿਆਰਾਂ ਬਾਰਾਂ ਸੌ ਦਾ ਹੋਇਆ ਸੀ।
ਗਿਆਰਾਂ ਬਾਰਾਂ ਸੌ ਸਿਲੰਡਰ ਹੋ ਗਿਆ ਜੀ।
ਉਹ ਹਰ ਸਾਲ ਵੱਧਦਾ ਹੀ ਹੈ। ਤੇ ਮੈਨੂੰ ਨਹੀਂ ਲੱਗਦਾ ਵੀ ਰਸ਼ੀਆ ਨੇੜੇ ਪੈਂਦਾ ਕਿ America ਨੇੜੇ ਪੈਂਦਾ ਹਿੰਦੁਸਤਾਨ ਨੂੰ ਹੈ।
ਆਪਾਂ
ਤੇ ਜੇ ਰਸ਼ੀਆ ਤੋਂ ਮੰਗਾਉਣਾ ਸਸਤਾ ਪਊਗਾ ਕਿ America ਤੋਂ ਮੰਗਾਉਣਾ ਸਸਤਾ ਪਊਗਾ?
ਨਹੀਂ, ਮੈਂ ਤੁਹਾਨੂੰ ਡੰਡਾ ਦੇ ਕੇ ਕਰਾਇਆ ਨਾ ਸਮਝੌਤਾ ਵੀ ਤੁਸੀਂ ਸਾਡੇ ਬਣ ਜਾਓ, ਐਲੀਟ ਬਣ ਜਾਓ।
ਹਾਂ, ਉਹੀ ਨੇ ਨਾ, ਇਹ ਤੁਸੀਂ ਇਹਦਾ ਇਹ ਡਿਕਟੇਟਰਸ਼ਿਪ ਹੈ।
ਜਿਹੜੀ ਜਿਹੜੀ ਫ੍ਰੀ ਫ੍ਰੀ ਟ੍ਰੇਡ ਵਾਲਾ ਤੇ ਕਨਸੈਪਟ ਹੀ ਖਤਮ ਹੋ ਗਿਆ ਨਾ ਜੀ, ਜਿਹੜਾ ਨਿਊ ਵਰਲਡ ਆਰਡਰ ਕਹਿੰਦੇ ਆ ਨਾ।
ਹਾਂ, ਇਹ ਡਿਕਟੇਟਰਸ਼ਿਪ ਹੈ। ਇਹ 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 ਨਹੀਂ ਚੱਲਣੀ ਚਾਹੀਦੀ।
ਹਾਂ,
ਮਿਊਚੁਅਲ ਅੰਡਰਸਟੈਂਡਿੰਗ, ਮਿਊਚੁਅਲ ਤੁਸੀਂ ਭਲਾਈ ਹੈ ਜਿਹੜੀ, ਉਹਨੂੰ ਸਾਹਮਣੇ ਰੱਖ ਕੇ।
ਨਹੀਂ, ਪਰ ਡਾਕਟਰ ਉਹ ਫਿਰ ਆਈਡੀਅਲ ਗੱਲ ਹੋ ਗਈ, ਨਹੀਂ ਚੱਲਣੀ ਚਾਹੀਦੀ, ਪਰ ਚੱਲ ਰਹੀ ਹੈ ਨਾ।
ਹਾਂ, ਚੱਲ ਤਾਂ ਰਹੀ, ਪਰ ਇਹਦਾ ਹੁਣ ਇਹ ਕੀ ਕੀਤਾ ਜਾ ਸਕਦਾ? ਇਹ ਤਾਂ ਹੁਣ ਗਵਰਨਮੈਂਟ ਨੇ ਆਪਣੀ ਸਟਰੈਂਥ ਦਿਖਾਉਣੀ ਚਾਹੀਦੀ ਹੈ, ਨਹੀਂ ਤਾਂ ਮੋਦੀ ਸਾਹਿਬ ਨੂੰ ਸਟਰੈਂਥ ਦਿਖਾਉਣੀ ਚਾਹੀਦੀ ਸੀ ਨਾ ਵੀ ਆਪਣੀਆਂ ਟਰਮਸ ਦੇ ਉੱਤੇ ਜੇ ਨਹੀਂ ਸਮਝੌਤਾ ਹੁੰਦਾ ਤਾਂ ਨਹੀਂ ਕਰੋ ਉਸ ਸਮਝੌਤੇ ਨੂੰ, ਹੈ ਨਾ?
ਫਿਰ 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 ਗੱਲ ਹੋਰ ਹੋ ਰਹੀ ਸੀ ਨਾ ਡਾਕਟਰ ਸਾਹਿਬ, ਫਿਰ ਇਹ ਹੋ ਰਿਹਾ ਸੀਗਾ ਕਿ ਇਹ ਅਨਨੈਸੈਸਰੀ America ਵਾਲੇ ਜਿਹੜੇ ਆ ਉਹ ਪਾਕਿਸਤਾਨ ਨੂੰ ਸ਼ਹਿ ਦੇ ਰਹੇ ਸੀ, ਉਹਨਾਂ ਨਾਲ ਲੰਚ ਸਾਂਝੇ ਹੋ ਰਹੇ ਸੀ, ਉਹਨਾਂ ਦੇ ਜਨਰਲ ਤੋਂ ਵੰਡ ਰਹੇ ਸੀਗੇ।
ਹੂੰ ਇਹ ਦੇਖੋ, ਪਾਕਿਸਤਾਨ ਨੂੰ ਤਾਂ ਉਹਨਾਂ ਨੇ ਫੇਰ ਵੀ ਸ਼ਹਿ ਦੇਣੀ ਹੀ ਦੇਣੀ ਹੈ। ਤੁਸੀਂ ਕਿਉਂਕਿ ਇਹ America ਦਾ ਰਿਹਾ ਨਾ।
ਨਹੀਂ, ਫਿਰ ਉਹਦਾ ਕੰਮ।
ਇਹ ਦੇਖੋ, ਦੋ ਮੁਲਕਾਂ ਨੂੰ ਆਪਸ ਵਿੱਚ ਲੜਾਉਣਾ, America ਦੀ ਹੈਗੀ ਡਿਫੈਂਸ ਇੰਡਸਟਰੀ, ਤੇ ਡਿਫੈਂਸ ਦੇ ਤੁਹਾਡੇ ਹਥਿਆਰ, ਤੁਹਾਡੇ ਜਹਾਜ਼, ਤੁਹਾਡਾ ਜੰਗੀ ਸਮਾਨ ਹੈ ਜਿਹੜਾ, ਉਹ ਤਾਂ ਹੀ ਵਿਕਣੇ ਜੇ ਕੋਈ ਦੋ ਮੁਲਕ ਆਪਸ ਵਿੱਚ ਲੜਨਗੇ। ਜੇ ਤੁਸੀਂ ਸ਼ਾਂਤੀ ਨਾਲ ਰਹਿਣਾ, ਫਿਰ ਉਹ ਉਹ ਆਪਣੇ ਸਮਾਨ ਦਾ ਕੀ ਕਰਨਗੇ?
ਹੂੰ
ਹਾਂ, ਉਹਨਾਂ ਤੇ ਲੜਾਈ ਕਰਾਉਣੀ ਕਰਾਉਣੀ, ਉਹ ਚਾਹੇ ਚੀਨ ਦੇ ਬਹਾਨੇ ਨਾਲ ਕਰਾਉਣ, ਚਾਹੇ ਪਾਕਿਸਤਾਨ ਦੇ ਨਾਲ, ਚਾਹੇ ਕਸ਼ਮੀਰ ਦੇ ਨਾਲ।
ਪਰ ਬਹੁਤ ਸਾਰੇ ਲੋਕ ਇਹਨਾਂ ਨੂੰ ਇੰਡੀਅਨ ਗਵਰਨਮੈਂਟ ਦਾ ਵਾਈਜ਼ ਡਿਸੀਜਨ ਕਹਿ ਰਹੇ ਆ ਵੀ ਉਹਨਾਂ ਨੂੰ ਇਸ ਕ੍ਰਾਈਸਿਸ ਤੋਂ ਬਾਹਰ ਨਿਕਲਣ ਲਈ ਥੋੜਾ ਬਹੁਤਾ ਲੈਂਦੇ ਕਰਕੇ ਤੇ ਕਰਨਾ।
ਚਲੋ, ਉਹ ਤਾਂ ਆਪਾਂ ਦੇਖਦੇ ਹਾਂ ਵੀ ਕਿੰਨੇ ਕੁ ਕ੍ਰਾਈਸਿਸ ਤੋਂ ਬਾਹਰ ਨਿਕਲਦੇ ਆ ਨਾ।
ਹਾਂਜੀ ਹਾਂਜੀ।
Let us see.
ਅੱਛਾ, ਦੂਜੀ ਗੱਲ ਡਾਕਟਰ ਸਾਹਿਬ, ਇੱਕ ਉੱਥੇ ਹੋਰ ਖਬਰ, ਬੜੀ ਭਖਵੀਂ ਖਬਰ ਹੈ ਜੇ ਰਹਿ ਜਾਣੀ ਸੀ ਅੱਜ, ਮੈਂ ਤੇ ਲਾਸਟ ਉਹ ਕਿਹਾ ਸੀ, ਉਹ ਇਹ ਆ ਕਿ ਇਹਨਾਂ ਮੁਲਕਾਂ ਦੇ ਵਿੱਚ ਲੌਬੀ ਕਰਨ ਦਾ ਸਿਸਟਮ ਬਹੁਤ ਆ।
ਹੂੰ
ਸਾਡੇ ਉੱਥੇ ਅਲੱਗ ਤਰ੍ਹਾਂ ਦਾ ਸਿਸਟਮ ਹੈ, ਇੱਥੇ ਲੌਬੀ ਇੱਕ ਕਿਸਮ ਦੀ ਉਹ ਵੀ ਕਹਿ ਜਾਵੇ ਤੇ ਰਿਸ਼ਵਤ ਹੀ ਹੁੰਦੀ ਆ।
ਹੂੰ
ਜਿੱਦਾਂ ਹੁਣ ਇਲੈਕਸ਼ਨ ਜਿੱਤਣ ਲਈ ਉੱਥੇ ਦਸ ਦਸ ਹਜ਼ਾਰ ਰੁਪਈਆ ਬਿਹਾਰ ਚ ਔਰਤਾਂ ਨੂੰ ਦੇ ਦਿੱਤਾ, ਤੇ ਉਹ ਬਾਹਰਲੀ ਦੁਨੀਆ ਦੇ ਨਜ਼ਰ ਚੋਂ ਬਹੁਤ ਬੁਰੀ ਗੱਲ ਹੋਊਗੀ, ਪਰ ਇੰਡੀਅਨ ਸਿਸਟਮ ਦੇ ਮੁਤਾਬਕ ਕਹਿੰਦੇ ਰੂਟੀਨ ਹੀ ਆ।
ਦਿੱਤਾ, ਹਾਂ। ਹੂੰ
ਇੱਥੇ ਲੌਬੀ ਕੀਤੀ ਜਾਂਦੀ ਹੈ ਤੇ ਫਰਮਾਂ ਹਾਇਰ ਕੀਤੀ ਜਾਂਦੀ ਆ। ਪਾਕਿਸਤਾਨ ਨੇ ਪਿਛਲੇ ਕਹਿੰਦੇ ਆ ਕੁਝ ਸਮੇਂ ਤੋਂ, ਜਦੋਂ ਟਰੰਪ ਆਏ ਆ ਉਦੋਂ ਤੋਂ ਲੱਗ ਕੇ ਹੁਣ ਤੱਕ ਬਹੁਤ ਸਾਰਾ ਧਨ ਲੌਬੀ ਕਰਨ ਤੇ ਖਰਚ ਕੀਤਾ, ਤੇ ਇੰਡੀਆ ਨੂੰ ਲੱਗਦਾ ਸੀ ਕਿ ਅਸੀਂ ਬਹੁਤ ਪਛੜ ਗਏ ਆ ਤੇ ਏਡੇ ਵੱਡੇ ਮੁਲਕ ਨਾਲ ਵਿਗਾੜ ਪੈਦਾ ਹੋ ਗਿਆ, ਤੇ America ਦੇ ਪਾਕਿਸਤਾਨ ਨਾਲ ਸੰਬੰਧ ਬਹੁਤ ਵਧੀਆ ਰਹੇ ਬਣ ਰਹੇ ਆ।
ਹੂੰ
ਉਹਦੇ ਪਿੱਛੇ ਜਿਹੜੀਆਂ ਲੌਬੀ ਕਰਨ ਵਾਲੀਆਂ ਫਰਮ ਉਹਨਾਂ ਦਾ ਦੱਸਦੇ ਸੀ। ਹੁਣ ਕੱਲ ਮੈਂ ਹਾਮਦ ਮੀਰ ਆ ਪਾਕਿਸਤਾਨ ਦੇ ਇੱਕ, ਉਹਨਾਂ ਦਾ ਸੁਣ ਰਿਹਾ ਸੀ, ਉਹ ਵਾਸ਼ਿੰਗਟਨ ਹੀ ਅੱਜ ਕੱਲ੍ਹ, ਉੱਥੋਂ ਕਰ ਰਿਹਾ ਸੀਗਾ, ਕਹਿ ਰਿਹਾ ਸੀ ਤੇ ਇੰਡੀਆ ਨੇ ਇਹ ਸੋਚਿਆ ਹੈ ਕਿ ਜੇ ਪਾਕਿਸਤਾਨ ਨੇ ਇੰਨਾ ਪੈਸਾ ਖਰਚ ਸਕਦਾ ਤੇ ਅਸੀਂ ਕਿਉਂ ਨਹੀਂ ਖਰਚ ਸਕਦੇ। ਤੇ ਪਾਕਿਸਤਾਨ ਜਿਹੜੀਆਂ ਏਜੰਸੀਆਂ ਉਹਨਾਂ ਦੀ ਦੌੜ ਹੋਣੇ ਲੱਗੀ ਆ ਕਿ ਜਿਹੜੀਆਂ ਏਜੰਸੀਆਂ ਨੂੰ ਪਾਕਿਸਤਾਨ ਨੇ ਪੈਸਾ ਦਿੱਤਾ ਉਹਨੂੰ ਉਦੋਂ ਵੱਧ ਪੈਸਾ ਦੇ ਕੇ, ਕਿਉਂਕਿ ਹਿੰਦੁਸਤਾਨ ਨੂੰ ਪੈਸੇ ਦੀ ਕਮੀ ਨਹੀਂ, ਤੇ ਉਹਨਾਂ ਨੂੰ ਹਾਇਰ ਕੀਤਾ ਜਾਵੇ। ਤੇ ਉਹ ਹੋਇਆ ਵੀ ਆ, ਇੱਕ ਵੱਡੀ ਫਰਮ ਪਾਕਿਸਤਾਨ ਲਈ ਵੀ ਲੌਬੀ ਕਰ ਰਹੀ ਤੇ ਇੰਡੀਆ ਲਈ ਵੀ ਕਰ ਰਹੀ ਆ। ਤੇ ਇੱਕ ਨਵਾਂ ਨਵਾਂ ਐਗਰੀਮੈਂਟ ਹੋਇਆ ਉਸ ਕੰਪਨੀ ਦੇ ਨਾਲ ਤਿੰਨ ਸੌ ਕਰੋੜ ਰੁਪਏ ਚ ਲੌਬਿੰਗ ਫਰਮ ਨਾਲ, ਤੇ ਉਹ ਡਾਇਰੈਕਟਲੀ ਕਿਹਨੇ ਕੀਤਾ?
ਹੂੰ
ਆਰਐਸਐਸ ਨੇ। ਹਿੰਦੂਤਵ ਨੂੰ ਪ੍ਰਮੋਟ ਕਰਨ ਲਈ, ਐਡਵੋਕੇਸੀ ਹਿੰਦੂਤਵ ਦੀ ਕਰਨ ਲਈ ਉਹਨਾਂ ਨੇ ਉਹਨੂੰ ਲੌਬਿੰਗ ਫਰਮ ਨੂੰ ਹਾਇਰ ਕੀਤਾ। ਇਹਨੂੰ ਤੁਸੀਂ ਕੀ ਕਹੋਗੇ?
ਦੇਖੋ, ਆਰਐਸਐਸ ਨੇ ਤਾਂ ਉਹ ਕਹਿੰਦੇ ਆ ਵੀ ਹਿੰਦੁਸਤਾਨ 'ਚ ਵੀ ਆਪਣੀਆਂ ਜੜ੍ਹਾਂ ਜਮਾਉਣ ਲਈ, ਤੇ ਹੁਣ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਆ ਗਈ। ਸੌ ਸਾਲ ਹੋ ਗਏ ਉਹਨਾਂ ਨੂੰ ਤਿਆਰੀ ਕਰਦਿਆਂ ਨੂੰ। ਇਸ ਵੇਲੇ ਹਿੰਦੁਸਤਾਨ ਦੇ ਹਰ ਕੈਡਰ ਦੇ ਵਿੱਚ, ਚਾਹੇ ਉਹ ਏਅਰ ਫੋਰਸ ਹੈ, ਭਾਵੇਂ ਨੇਵੀ ਹੈ, ਚਾਹੇ ਫੌਜ ਹੈ, ਚਾਹੇ ਆਈਏਐਸ ਆਫੀਸਰਸ ਨੇ, ਅਫਸਰਸ਼ਾਹੀ ਹੈ, ਚਾਹੇ ਮਤਲਬ ਕੋਰਟਸ ਨੇ ਇੰਡੀਆ ਦੇ, ਹਰ ਇੱਕ ਥਾਂ ਦੇ ਉੱਤੇ ਉਹਨਾਂ ਨੇ ਆਪਣੇ ਬੰਦੇ ਬਿਠਾਏ ਹੋਏ ਨੇ, ਮਤਲਬ ਤਿਆਰ ਕਰ ਲਏ ਹੋਏ ਨੇ ਇੰਨੇ ਕਿ ਹਰ ਥਾਂ ਦੇ ਉੱਤੇ ਤੁਹਾਨੂੰ ਮਿਲ ਜਾਣਗੇ, ਤੇ ਉਹਨਾਂ ਨੇ ਹਰੇਕ ਥਾਂ ਤੇ ਕਰਨਾ। ਤੇ ਇੰਟਰਨੈਸ਼ਨਲ ਲੈਵਲ ਤੇ ਵੀ ਕਰ ਸਕਦੇ। ਸ਼ਾਇਦ ਪਤਾ ਨਹੀਂ ਤੁਸੀਂ ਸੁਣਿਆ ਹੋਣਾ ਕਿ ਨਹੀਂ ਸੁਣਿਆ ਹੋਣਾ, ਇਹ America ਦੇ ਵਿੱਚ ਤਾਂ ਆਰਐਸਐਸ ਨੇ ਬਹੁਤ ਜ਼ਿਆਦਾ ਵਰਕ ਕੀਤਾ। ਕੱਲੀ ਲੌਬਿੰਗ ਕਰਨ ਲਈ ਨਹੀਂ, ਉਹਨਾਂ ਨੇ ਆਪਣਾ ਜਿਹੜੇ ਬੀਜੇਪੀ ਦੇ ਆਰਐਸਐਸ ਦੇ ਫੋਲੋ ਫਾਲੋਅਰਸ ਨੇ America ਦੇ ਵਿੱਚ, ਉਹਨਾਂ ਨੇ ਬੜੀਆਂ ਤਕੜੀਆਂ ਆਰਗੇਨਾਈਜੇਸ਼ਨਸ ਬਣਾਈਆਂ ਹੋਈਆਂ ਨੇ। ਕਿਉਂਕਿ ਮੈਂ ਵੀ ਆਰਟੀਕਲ ਦੇਖਦੀ ਰਹਿੰਦੀ, ਪੀਟਰ ਫਰੈਡਰਿਕ ਨੇ ਇੱਕ ਉੱਥੋਂ ਦੇ ਸਾਊਥ ਏਸ਼ੀਅਨ ਆਪਣਾ ਖਬਰਾਂ ਦੇ ਉੱਤੇ ਜਰਨਲਿਸਟ ਨੇ, ਉਹ ਨਾ ਫ੍ਰੀਲਾਂਸ ਉਹ ਕਰਦੇ ਆ, ਉਹ ਲਗਾਤਾਰ ਇਸ ਗੱਲ ਦੇ ਉੱਤੇ ਉਹ ਲੱਗੇ ਹੋਏ ਨੇ। ਤੇ ਇਹ ਤਾਂ ਇਹ ਇੱਥੇ ਵੀ ਆਪਾਂ ਦੇਖਿਆ ਹੀ ਸੀ ਜਿਹੜੀ ਉਹ ਲੜਾਈ ਹੋਈ ਸੀਗੀ ਇਹਨੂੰ ਲਾਈਫ ਸਰਟੀਫਿਕੇਟ ਦੇਣ ਵੇਲੇ ਪਿਛਲੇ ਸਾਲ, ਤੇ ਉਹਦੇ ਵਿੱਚ ਵੀ ਉਹ ਆਰਐਸਐਸ ਦੇ ਬੰਦੇ ਸੀਗੇ ਜਿਹੜੇ ਇਦਾਂ ਉਹ ਕਰਦੇ ਨੇ, ਇਹ ਕਰ ਰਹੇ ਨੇ। ਮੋਰ ਓਵਰ ਆਰਐਸਐਸ ਨੂੰ ਫੰਡਿੰਗ ਜਿਹੜੀ ਅੱਗੇ ਉਹ ਤਕੜੇ ਬੰਦੇ ਉੱਥੇ ਇੰਡੀਆ ਦੇ ਵਿੱਚ ਕਰ ਰਹੇ ਨੇ।
ਬਿਲਕੁਲ। ਇੱਕ ਹੋਰ ਮੁੱਦਾ ਬੜਾ ਭਖਵਾਂ ਸੀਗਾ ਜੀ, ਉਹ ਆਪਾਂ ਹੁਣ ਆਪਣਾ ਸਮਾਂ ਹੋ ਗਿਆ।
ਹਾਂ
ਬਹੁਤ ਬਹੁਤ ਤੁਹਾਡਾ ਤੁਹਾਡਾ ਸਾਰਿਆਂ ਦਾ ਧੰਨਵਾਦ। ਬਹੁਤ ਸਾਰਾ ਕੁਝ ਡਾਕਟਰ ਸਾਹਿਬ ਕੋਈ ਸੁਣਿਆ। ਜਿਹੜੀ ਲੌਬਿੰਗ ਦੀ ਗੱਲ ਹੈ, ਇਹ ਮੁਲਕ ਜਿਹੜੇ ਆ, ਇਹ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਉੱਥੇ ਯੂਨੀਅਨ ਬਣਾਉਣੇ ਆ, ਇਸ ਤਰ੍ਹਾਂ ਆਪੋ ਆਪਣੀ ਕਮਿਊਨਿਟੀ ਦੇ ਐਡਵੋਕੇਸੀ ਗਰੁੱਪ ਬਣੇ ਹੁੰਦੇ ਆ। ਤੇ ਆਪਾਂ ਪਿਛਲੇ ਸਮਿਆਂ 'ਚ ਵੇਖਦੇ ਰਹੇ ਆ, ਜਦੋਂ ਮੋਦੀ ਹੋਡੀ ਹੋਇਆ ਜਾਂ ਹੋਰ ਕਈ ਜਗ੍ਹਾ ਤੇ ਮੋਦੀ ਸਾਹਿਬ ਜਾਂਦੇ ਰਹੇ, ਤੇ ਸਾਡੇ ਇੰਡੀਅਨ ਭਾਈਚਾਰੇ ਦੇ ਲੋਕ, ਜਿਨ੍ਹਾਂ 'ਚ ਗੁਜਰਾਤੀ ਭੈਣ ਭਰਾ ਵਧੇਰੇ ਸੀਗੇ, ਉਹ ਮੋਦੀ ਮੋਦੀ ਦੇ ਨਾਅਰੇ ਲਾਉਂਦੇ ਰਹੇ।
ਹਾਂਜੀ
ਤੇ ਸਾਡੇ ਮੋਦੀ ਸਾਹਿਬ ਵੀ ਅਬ ਕੀ ਬਾਰ ਟਰੰਪ ਸਰਕਾਰ ਦਾ ਨਾਅਰਾ ਦੇ ਕੇ ਗਏ ਸੀਗੇ, ਜਿਹੜਾ ਡੈਮੋਕ੍ਰੈਟਿਕ ਸਿਧਾਂਤਾਂ ਦੇ ਮੁਤਾਬਕ ਬਿਲਕੁਲ ਗਲਤ ਸੀਗਾ। ਤੇ ਉਹੀ ਜਿਹੜੇ ਲੋਕ ਰੋ ਰੋ ਕੇ ਮੋਦੀ ਸਾਹਿਬ ਦੇ ਗੁਣਗਾਨ ਕਰ ਰਹੇ ਸੀਗੇ, ਹੁਣ ਉੱਥੋਂ ਦਾ ਐਡਵੋਕੇਸੀ ਹਿੰਦੂ ਐਡਵੋਕੇਸੀ ਗਰੁੱਪ ਹੈ ਮਿਸਟਰ ਸ਼ੁਕਲਾ ਰੀ, ਉਹਨਾਂ ਨੇ ਇੰਡੀਅਨ ਗਵਰਨਮੈਂਟ ਨੂੰ ਚਿੱਠੀ ਲਿਖੀ ਆ ਕਿ ਅਸੀਂ ਬਾਅਦ ਚ ਕੁਝ ਹੋ ਰਿਹਾ ਸੀ, ਪਹਿਲਾਂ ਅਮਰੀਕਨ ਆ। ਸਾਡੇ ਵੀ ਇਦਾਂ ਨਹੀਂ ਸਾਨੂੰ ਤੇ ਕੋਲੋਂ ਐਕਸਪੈਕਟ ਕਰ ਸਕਦੇ ਕਿ ਅਸੀਂ ਹਿੰਦੁਸਤਾਨ ਦੀ ਪੋਲਿਟਿਕਸ ਇੱਥੇ ਕਰਨੀ ਆ। ਤੇ ਉਹਨਾਂ ਦਾ ਵੀ ਹਾਂਜੀ,
ਕਰਨੀ ਹੈ ਤੇ ਕਰਨੀ ਚਾਹੀਦੀ ਵੀ ਨਹੀਂ। ਦੇਖੋ, ਇਹ ਮੇਰਾ ਵੀ ਇਹ ਮੰਨਣਾ ਹੈ, ਭਾਵੇਂ ਅਸੀਂ ਪੰਜਾਬੀ ਹਾਂ ਚਾਹੇ ਕੋਈ ਵੀ ਹੈ, ਤੁਸੀਂ ਆਪਣੀ ਇਹ ਪੋਲਿਟਿਕਸ ਇੰਡੀਆ ਦੀ ਇੰਡੀਆ ਛੱਡ ਕੇ ਆਓ, ਕਿਉਂਕਿ ਦੇਖੋ ਤੁਸੀਂ ਬੈਸਟ ਵਧੀਆ ਐਡਜਸਟ ਤਾਂ ਹੀ ਕਰਦੇ, ਆਪਣੇ ਕਲਚਰ ਨੂੰ ਕਾਇਮ ਰੱਖੋ, ਪਰ ਤੁਹਾਡਾ ਜਿਹੜਾ ਮਤਲਬ ਹੈਗਾ ਨਾ, ਜਿਸ ਸੁਸਾਇਟੀ ਦੇ ਵਿੱਚ ਤੁਸੀਂ ਆਉਂਦੇ ਹੋ ਉਹਦੇ ਨਾਲ ਕੋਆਪਰੇਟ ਕਰਨਾ ਜਾਂ ਉਹਦੇ ਵਿੱਚ ਅਸਿਮੀਲੇਟ ਹੋਣਾ ਕੁਛ ਹੱਦ ਤੱਕ ਇਹ ਜ਼ਰੂਰੀ ਹੁੰਦਾ।
ਉੱਥੋਂ ਦੇ ਵੀ ਡਾਕਟਰ ਸਾਹਿਬ ਜਿੱਦਾਂ ਇੱਕ ਦਰਾੜ ਹੈ ਨਾ ਹਿੰਦੂ ਸਿੱਖਾਂ 'ਚ, ਹਰ ਮੁਲਕ ਦੇ ਵਿੱਚ ਥੋੜ੍ਹਾ ਜਿਹਾ ਇਹ ਹਵਾ ਆ ਚੁੱਕੀ ਆ। ਤੇ ਇੱਕ ਗੁਰਦੁਆਰਾ ਨੇ ਇੱਕ ਆਰਟੀਆਈ ਨਹੀਂ ਜਿੱਦਾਂ ਆਪਾਂ ਪਾਉਂਦੇ, ਆਰਟੀਆਈ ਪਾ ਕੇ ਕੀਤਾ ਸੀ ਕਿ ਜਿਹੜਾ ਹਿੰਦੂ ਐਡਵੋਕੇਸੀ ਗਰੁੱਪ ਹੈ ਇਹਦਾ ਜਿਹੜੀ ਇੰਡੀਅਨ ਕੌਂਸਲੇਟ ਨੇ ਉੱਥੇ ਜਿਹੜੇ ਰਾਜਦੂਤ ਨੇ ਉਹਨਾਂ ਨਾਲ ਕੀ ਰਿਲੇਸ਼ਨ ਆ।
ਉਹ ਉਹ ਤਾਂ ਹੁਣ ਦੇਖੋ ਮੋਦੀ ਜੀ ਦਾ ਰਾਜ ਡੈਫੀਨੇਟਲੀ ਤਕੜੇ ਹੋਣਗੇ ਰਿਲੇਸ਼ਨ।
ਤੇ ਹਾਂਜੀ, ਪਰ ਉਹਨਾਂ ਜਵਾਬ ਦਿੱਤਾ ਕਿ ਇਹਦਾ ਅਸੀਂ ਸਹੀ ਜਵਾਬ ਨਹੀਂ ਦੇ ਸਕਦੇ ਕਿਉਂਕਿ ਇਹ ਇਹ ਕਰਨ ਨਾਲ ਸਾਡਾ ਮਤਲਬ ਜਿਹੜਾ ਉਹ ਜਿਹੜੀ ਸੀਕ੍ਰੇਸੀ ਆ ਸਾਡੀ ਡਿਪਲੋਮੇਸੀ ਉਹ ਖਰਾਬ ਹੁੰਦੀ ਆ ਤੇ ਉਹ ਆਪਣੇ ਆਪ 'ਚ ਇੱਕ ਕੇਸ ਬਣਦਾ ਆ।
ਹਾਂ, ਉਹ ਆਊਟ ਹੋ ਗਈ। ਹੂੰ
ਤੇ ਇਸ ਕਰਕੇ ਮਤਲਬ ਮੈਂ ਇਹ ਇਸ ਗੱਲ 'ਚ ਖੁਸ਼ੀ ਨਹੀਂ ਕੋਈ ਕਿ ਕੋਈ ਸਿੱਖ ਕਰ ਰਿਹਾ ਉਹਨਾਂ ਦੇ ਖਿਲਾਫ ਜਾਂ ਉਹ ਕਰ ਰਿਹਾ। ਗੱਲ ਇਹ ਆ ਕਿ ਜਿਹੜਾ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਅਹ ਪੈਰ ਸੜਦੇ ਆ ਤੇ ਬਿੱਲੀ ਆਪਣੇ ਬੱਚੇ ਪੈਰਾਂ ਥੱਲੇ ਲੈ ਲੈਂਦੀ ਆ, ਤੇ ਉਹੀ ਲੋਕ ਜਿਹੜੇ ਡਰਾਮੇਬਾਜ਼ੀਆਂ ਕਰਦੇ ਸੀ, ਮੋਦੀ ਸਾਹਿਬ ਮੋਦੀ ਸਾਹਿਬ ਮੋਦੀ ਮੋਦੀ ਕਰਦੇ ਸੀ, ਉਹ ਹੁਣ ਲਿਖ ਕੇ ਦੇ ਰਹੇ ਆ ਮਿਸਟਰ ਸ਼ੁਕਲਾ ਕਿ ਇਸ ਤਰ੍ਹਾਂ ਦਾ ਸਾਡਾ ਕੋਈ ਤੁਹਾਡੇ ਨਾਲ ਸਿੱਧਾ ਸੰਬੰਧ ਨਹੀਂ ਆ, ਅਸੀਂ ਫਸਟ ਆਫ ਆਲ ਅਮਰੀਕਨ ਆ, ਬਾਕੀ ਸਭ ਕੁਝ ਬਾਅਦ ਚ।
ਹਾਂਜੀ, ਬਿਲਕੁਲ ਬਿਲਕੁਲ।
ਤੇ ਹੋਣਾ ਵੀ ਇਦਾਂ ਹੀ ਚਾਹੀਦਾ ਵਾ, ਜਿਹੜੇ ਕੰਟਰੀ ਦੇ ਤੁਸੀਂ ਸਿਟੀਜ਼ਨ ਹੋ, ਜਿੱਥੇ ਤੁਸੀਂ ਓਥ ਲਈ ਆ, ਉਹਦੇ ਹਿੱਤਾਂ ਦੀ ਵੀ ਤੁਹਾਨੂੰ ਰਾਖੀ ਕਰਨੀ ਬਣਦੀ ਆ।
ਹਾਂ ਹਾਂ, ਆਹੋ
ਸਾਡੇ ਵਿੱਚ ਵੀ ਜਿਹੜੇ ਲੋਕ ਇੱਥੇ ਬਹਿ ਕੇ ਵੱਖਵਾਦੀ ਸੁਰਾਂ ਲਾਪਦੇ ਆ, ਉਹਨਾਂ ਨੂੰ ਬਿਲਕੁਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਠੀਕ ਹੈ ਆਪਣੇ ਧਰਮ ਦਾ ਪ੍ਰਚਾਰ ਕਰਨ, ਆਪਣੇ Punjab ਵਾਸਤੇ ਕੰਮ ਕਰਨ, ਪਰ ਦੂਜਿਆਂ ਦੀ ਕੋਸਟ ਉੱਤੇ ਇਦਾਂ ਨਹੀਂ ਕਰਨਾ ਚਾਹੀਦਾ। ਭਾਵੇਂ ਉਹ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਕੋਈ ਵੀ ਹੋਵੇ, ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਆਪਣੀ ਗੱਲ।
ਆਹੋ, ਗੁਰਦਾਸ ਮਾਨ ਦੀ ਇੱਕ ਲਾਈਨ ਹੈ ਵੀ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ, ਹੈ ਨਾ?
ਹਾਂਜੀ,
ਜਦੋਂ ਇੱਥੇ ਤੁਸੀਂ ਕਮਾ ਕੇ ਰੋਟੀ ਖਾਂਦੇ ਹੋ ਤੇ ਫਿਰ ਉਹ ਕੋਈ ਵੀ ਇਹੋ ਜਿਹੀ ਗੱਲ ਕਿਉਂ ਕਰਨੀ ਜਿਹਦੇ ਨਾਲ ਇਹਨਾਂ ਦਾ ਇੱਥੇ ਨੁਕਸਾਨ ਹੋਵੇ। ਤੇ ਠੀਕ ਹੈ, ਲਾਇਲਟੀ ਆਪਣੇ ਮੁਲਕ ਦੀ ਰੱਖੋ ਵੀ ਉਹਦੇ ਲਈ ਕੋਈ ਬੁਰਾ ਨਾ ਕਰੋ ਤੁਸੀਂ, ਪਰ ਇਹ ਵੀ ਨਹੀਂ ਹੈ ਕਿ ਜਿਸ ਮੁਲਕ 'ਚ ਬੈਠੇ ਹੋ ਉਹਦਾ ਵੀ ਕੋਈ ਅਸੀਂ ਉੱਥੇ ਉਧਰ ਤੋਂ ਨਹੀਂ ਕੋਈ ਮਚਾਈਏ ਕੁਛ ਕਰੀਏ।
ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਜੀ, thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।